ਗੁਰੂ ਕੰਦੋਲਾ, ਜਿਨ੍ਹਾਂ ਦਾ ਪੂਰਾ ਨਾਮ ਸਰਦਾਰ ਗੁਰਪ੍ਰੀਤ ਸਿੰਘ ਕੰਦੋਲਾ ਔਰ ਪੰਜਾਬ ਦੇ ਨਾਲ ਵੀ ਉਨੀ ਸਾਂਝ ਹੈ, ਦੇਸ਼ ਦੀ ਰਾਜਧਾਨੀ ਦਿੱਲੀ ਦੇ ਨਾਲ ਵੀ ਉਨੀ ਸਾਂਝ ਹੈ ਤੇ ਹੁਣ ਪ੍ਰਦੇਸੀ ਪੰਜਾਬ ਦੇ ਨਾਲ ਵੀ ਉਨੀ ਸਾਂਝ ਹੈ। ਤੇ ਲਓ, ਤੁਹਾਡੇ ਸਾਰਿਆਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਨੇ, ਬਹੁਤ ਸੋਹਣਾ ਝੱਗਾ ਪਾ ਕੇ, ਕੇਸਰੀ ਦਸਤਾਰ ਸਜਾ ਕੇ ਸਾਡਾ ਨਿੱਕਾ ਵੀਰ ਗੁਰੂ ਕੰਦੋਲਾ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ, ਕਿੱਦਾਂ?
ਜੀ ਆਇਆਂ ਨੂੰ।
Thank you. ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਬਸ ਇੱਕ ਗੱਲ ਤੁਹਾਡੇ ਤੋਂ ਪੁੱਛਣੀ ਆ ਵੀ ਲੋਕੀ ਤਾਂ ਕਹਿੰਦੇ ਵੀ ਨਹੀਂ ਨਹੀਂ ਯਾਰ, ਜਿਨ੍ਹਾਂ ਜਿਨ੍ਹਾਂ ਦੇ ਡਿਕਲਾਈਨ ਹੋਏ ਨਾ, ਉਹ ਨਾ ਮੇਰੇ ਥੜੇ ਤੇ ਚੜ੍ਹਿਓ।
ਬਿਲਕੁਲ, ਦੱਸੋ ਸਰ।
ਤੁਸੀਂ ਉਹਨਾਂ ਨੂੰ ਕਹਿੰਦੇ ਵੀ ਨਹੀਂ ਨਹੀਂ ਆਓ, ਕਿ ਤੁਹਾਡੇ ਲਈ ਤਾਂ ਇਹ ਚੁਣੌਤੀ ਬਹੁਤ ਵੱਡੀ ਆ, ਪਰ ਤੁਸੀਂ ਇਹਨੂੰ ਚੁਣੌਤੀ ਨੂੰ ਸਵੀਕਾਰ ਕਰਦੇ ਹੋ, ਪ੍ਰਵਾਨ ਕਰਦੇ ਹੋ ਔਰ ਉਹਨਾਂ ਚੁਣੌਤੀਆਂ ਦੇ ਵਿੱਚੋਂ ਹੀ ਫਿਰ ਸੰਭਾਵਨਾ ਲੱਭਦੇ ਹੋ ਤੇ ਬੰਦਿਆਂ ਦਾ ਸਾਹ ਸੌਖਾ ਕਰ ਦਿੰਦੇ ਆ। ਗੁਰੂ ਕੰਦੋਲਾ ਜਾਂ ਲੌਜਿਕ ਫਾਈਨਾਂਸ ਇਸ ਗੱਲ ਦੇ ਲਈ ਹੀ ਕਿਉਂ ਜਾਣੇ ਜਾਂਦੇ ਆ?
ਭਾਈ ਦੇਖੋ, ਇੱਕ ਇੱਕ ਜਜ਼ਬਾ ਹੁੰਦਾ ਹੈ। ਹੁਣ ਜਿੱਦਾਂ ਮੈਂ ਆਪ ਸਪੋਰਟਸ ਪਰਸਨ ਹਾਂ ਤੇ ਜਦ ਤੁਹਾਨੂੰ ਇਦਾਂ ਦੀ ਮੁਸ਼ਕਿਲਾਂ ਚੀਜ਼ਾਂ ਨੂੰ ਪਾਰ ਕਰਕੇ ਜਦ ਰਿਜ਼ਲਟ ਕੱਢਦੇ ਹੋ ਤੁਸੀਂ ਨਾ, ਉਹਦਾ ਜਿਹੜਾ ਇੱਕ ਸਵਾਦ, ਉਹਦੀ ਜਿਹੜੀ ਮੋਟੀਵੇਸ਼ਨ ਹੈ, ਉਹ ਬਹੁਤ ਹਾਈ ਲੈਵਲ ਦੀ ਹੁੰਦੀ ਹੈ।
ਹਾਂ ਹਾਂ ਕੀ ਬਾਤ ਆ।
ਤੇ ਮੈਂ ਉਹੀ ਚੀਜ਼ ਨੂੰ ਬੇਸਿਕਲੀ ਇਹਦੇ ਨਾਲ ਐਜ਼ ਅ ਲਿੰਕ ਕਰਦਾ ਕਿ ਜਿਹੜੇ ਜਦ ਲੋਕਾਂ ਦੇ ਕੇਸ ਡਿਕਲਾਈਨ ਹੋ ਗਏ, ਉਹਨਾਂ ਦਾ ਹੁਣ ਕੋਈ ਹੱਥ ਫੜਨ ਵਾਲਾ ਕੋਈ ਹੈ ਨਹੀਂ ਬੰਦਾ ਕਿ ਬੇਸਿਕਲੀ ਹੁਣ ਜੀ ਕਿੱਥੇ ਨਹੀਂ ਉਹਨਾਂ ਨੂੰ ਜਿਹੜੀ ਰਾਹ ਕਿੱਥੇ ਨਹੀਂ ਮਿਲ ਰਹੀ, ਤੇ ਉਹਦੇ ਵਿੱਚ ਉਹ ਕੇਸਾਂ ਨੂੰ ਫੜ ਕੇ, ਉਹਨੂੰ ਐਨਾਲਾਈਜ਼ ਕਰਕੇ, ਉਹਨੂੰ ਜਿਹੜਾ ਪਾਰ ਕਰਾਉਣ ਦਾ ਜਿਹੜਾ ਨਜ਼ਾਰਾ ਭਾਜੀ, ਮੈਂ ਕਹਿੰਦਾ ਉਹ ਚੋਂ ਖੁਸ਼ੀ ਉਸ ਤੋਂ ਜ਼ਿਆਦਾ ਮਿਲਦੀ ਨਹੀਂ। ਤੁਸੀਂ ਸੋਚੋਗੇ ਨਹੀਂ ਕਿ ਜਦ ਇਦਾਂ ਦੇ ਕੇਸ ਜਦ ਮੈਂ ਅਪਰੂਵ ਕਰਦਾ ਹਾਂ, ਮੈਂ ਆਪਣੇ ਆਪ 'ਚ ਮੈਨੂੰ ਕਿੰਨੇ ਗੂਜ਼ਬੰਪ ਆਉਂਦੇ ਆ। ਮੈਨੂੰ ਤੇ ਆਉਂਦੇ ਆਉਂਦੇ, ਕਲਾਇੰਟ ਨੂੰ ਵੱਖਰੇ ਆਉਂਦੇ ਆ, ਬਟ ਲੇਕਿਨ ਜਿਹੜੇ ਮੇਰੇ ਗੂਜ਼ਬੰਪ ਹੈ, ਜਿਹੜੀ ਮੇਰੀ ਮੋਟੀਵੇਸ਼ਨ ਹੈ, ਉਹ ਸਾਰੀ ਸ਼ੁਰੂ ਹੀ ਇੱਥੋਂ ਹੋਈ ਹੈ ਕਿ ਹਾਂ ਵੀ ਜੇ ਅਗਰ ਤੁਹਾਡਾ ਕੇਸ ਡਿਕਲਾਈਨ ਹੋਇਆ ਕਿਸੇ ਪਾਸੋਂ ਵੀ, ਬੈਂਕ ਵੱਲੋਂ, ਕਿਸੇ ਹੋਰ ਬ੍ਰੋਕਰ ਨਾਲ ਡੀਲ ਕੀਤਾ, ਤੇ ਮੈਂ ਉਹ ਕੇਸ ਨੂੰ ਹੈਂਡਲ ਕਰਨਾ ਚਾਹੁੰਦਾ ਹਾਂ, ਤੇ ਬੇਸਿਕਲੀ ਮੇਰੀ ਆਪਣੀ ਦਿਲੀ ਚਾਹ ਹੈ ਕਿ ਉਸ ਕੇਸ ਨੂੰ ਮੈਂ ਉਹਨੂੰ ਅਪਰੂਵ ਕਰਾ ਕੇ ਹੀ ਤੁਹਾਨੂੰ ਵਾਪਸ ਫੜਾਵਾਂ।
ਕੀ ਬਾਤ। ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਇਹ ਦੱਸੋ ਵੀ ਇਸ ਲਾਈਨ ਦੇ ਵਿੱਚ ਬਹੁਤ ਟਫ ਕੰਪੀਟੀਸ਼ਨ ਆ, ਆਪਾਂ ਦੇਖਦੇ ਹਾਂ ਆਸ-ਪਾਸ ਆਪਣੇ, ਜਿਵੇਂ ਇੱਕ ਸਮਾਂ ਸੀ ਜਦੋਂ ਭਾਰਤੀ ਮੂਲ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਰੀਅਲ ਐਸਟੇਟ ਖੇਤਰ ਦੇ ਵਿੱਚ ਆਏ ਔਰ ਫਿਰ ਇਸ ਖੇਤਰ ਦੇ ਵਿੱਚ ਵੀ ਉਹਨਾਂ ਦੀ ਗਿਣਤੀ ਭਾਰਤੀ ਮੂਲ ਦੇ ਲੋਕਾਂ ਦੀ ਬਹੁਤ ਵਧੀ, ਹਾਲਾਂਕਿ ਸਾਡੀ ਵਸੋਂ ਵੀ ਉਸ ਪ੍ਰਪੋਰਸ਼ਨ ਦੇ ਵਿੱਚ ਵਧ ਰਹੀ ਆ, ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ।
ਬਿਲਕੁਲ
ਬਟ ਇੱਕ ਚੀਜ਼ ਮੇਰੇ ਦਿਮਾਗ 'ਚ ਹਮੇਸ਼ਾ ਆਉਂਦੀ ਆ, ਵਾਈ ਗੁਰੂ ਕੰਦੋਲਾ?
ਭਾਈ ਦੇਖੋ, ਜਦ ਤੁਸੀਂ ਡੀਲ, ਹੁਣ ਜਿੱਦਾਂ ਮੈਂ ਡਿਕਲਾਈਨ ਡੀਲ ਦੀ ਗੱਲ ਹੀ ਕਰਦਾ ਸਪੈਸ਼ਲੀ ਕਿ ਆਪਣੀ ਗੁਰੂ ਤੂੰ ਇਦਾਂ ਕਿਹੜਾ ਮੈਜਿਕ ਕਰ ਦੂੰਗਾ ਕਿ ਡਿਕਲਾਈਨ ਡੀਲ ਨੂੰ ਤੂੰ ਅਪਰੂਵ ਕਰ ਦੇਂਗਾ, ਠੀਕ ਹੈ ਨਾ?
ਹਾਂ ਹਾਂ,
ਬੇਸਿਕਲੀ ਹੁਣ ਜਿਹੜੀ ਤੁਸੀਂ ਗੱਲ ਕਹੀ ਕਿ ਆਪਣਾ ਇੰਨਾ ਕੰਪੀਟੀਸ਼ਨ ਆ ਗਿਆ, ਇੰਨਾ ਭਾਈਚਾਰਾ ਇੱਥੇ ਆ ਚੁੱਕਾ ਹੈ, ਠੀਕ ਹੈ,
ਯੈਸ,
ਉਹਦੇ ਵਿੱਚ ਜਦ ਤੁਸੀਂ ਜੇ ਕੇਸ ਦੇ ਉੱਪਰ ਕੇਸ ਫੜੀ ਜਾਂਦੇ ਆ ਨਾ, ਕਈ ਵਾਰੀ ਤੁਹਾਡਾ ਕੀ ਹੈ ਕਿ ਜਿਹੜੀ ਐਨਾਲਾਈਜ਼ਿੰਗ ਪਾਵਰ ਹੈ ਨਾ, ਉਹ ਘਟਦੀ ਰਹਿੰਦੀ ਹੈ ਕਿਤੇ ਨਾ ਕਿਤੇ।
ਧਿਆਨ ਘੱਟ ਜਾਂਦਾ ਤੁਹਾਡਾ।
ਐਨਾਲਾਈਜ਼ਿੰਗ ਪਾਵਰ ਘਟਦੀ ਰਹਿੰਦੀ ਹੈ। ਇੱਕ ਤੁਸੀਂ ਕਹਾਵਤ ਸੁਣੀ ਹੋਣੀ, ਕਹਿੰਦੇ ਜਿਹੜੀ ਛੋਟੀ ਕੀੜੀ ਹੈ ਨਾ, ਉਹ ਹਾਥੀ ਨੂੰ ਵੀ ਮਾਰ ਦਿੰਦੀ ਹੈ।
ਆਹ।
ਗੱਲ ਸਹੀ ਹੈ ਭਾਈ?
ਬਿਲਕੁਲ ਇਦਾਂ ਹੀ ਆ। ਮਹਾਰਾਜ ਨੇ ਬਾਣੀ 'ਚ ਲਿਖਿਆ, ਚੀਟੀ ਤੇ ਕੁੰਚਰ ਅਸਥੂਲਾ।
ਉਹ ਜਿਹੜੀ ਪੂਰੀ ਡੀਲ ਦੇ ਵਿੱਚ ਨਾ, ਉਹ ਤੁਹਾਨੂੰ ਇੱਕ ਚੀਟੀ ਵਰਗੀ ਚੀਜ਼ ਫੜਨੀ ਹੁੰਦੀ ਹੈ।
ਹਾਂ, ਡਿਟੇਲ।
ਉਹ ਚੀਟੀ ਵਾਲੀ ਚੀਜ਼ ਨੂੰ ਫੜ ਕੇ ਜਿਹੜਾ ਤੁਸੀਂ ਟਵਿਸਟ ਕਰ ਸਕਦੇ ਆ, ਉਹੀ ਤੁਹਾਡੇ ਅਪਰੂਵਲ ਤੇ ਡਿਕਲਾਈਨ ਦਾ ਡਿਫਰੈਂਸ ਹੈ।
ਇਹ ਤਾਂ ਇੱਕ ਪਾਸਾ ਹੋ ਗਿਆ। ਜਿਹੜਾ ਤੁਹਾਡਾ ਕਲਾਇੰਟ ਆ, ਉਹਦੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ?
ਹਾਂਜੀ,
ਉਹਨੂੰ ਤੁਸੀਂ ਕਿਹੜਾ ਹੋਮਵਰਕ ਦਿੰਦੇ ਹੋ? ਕਈ ਵਾਰੀ ਬੰਦੇ ਸਾਡੇ ਕਹਿੰਦੇ, ਨਹੀਂ ਨਹੀਂ ਭਾਜੀ, ਮੇਰੇ ਕੋਲ ਇੰਨਾ ਟਾਈਮ ਕਿੱਥੇ ਆ, ਪੇਪਰ ਵਰਕ ਤੁਸੀਂ ਆਪ ਹੀ ਸਿੱਧਾ ਕਰ ਲਿਓ।
ਨਹੀਂ ਭਾਈ, ਜਿਹੜੀ ਦੇਖੋ ਐਜ਼ ਏ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ, ਡਾਕਟਰ, ਵਕੀਲ ਤੇ ਤੁਹਾਡਾ ਫਾਈਨੈਂਸ ਬ੍ਰੋਕਰ, ਇਹ ਤਿੰਨਾਂ ਤੋਂ ਕਦੀ ਵੀ ਚੀਜ਼ ਲੁਕਾਉਣੀ ਨਹੀਂ।
ਹਾਂ, ਕੀ ਬਾਤ ਹੈ, ਬਿਲਕੁਲ ਸਹੀ।
ਜੋ ਵੀ ਤੁਹਾਡੀ ਬਿਮਾਰੀ ਹੈ, ਡਾਕਟਰ ਨੂੰ ਖੁੱਲ ਕੇ ਦੱਸਣੀ ਹੈ।
ਹਾਂ ਹਾਂ
ਜੋ ਵੀ ਤੁਹਾਡਾ ਕੇਸ ਹੈ, ਵਕੀਲ ਨੂੰ ਤੁਹਾਨੂੰ ਖੁੱਲ ਕੇ ਦੱਸਣਾ, ਵਕੀਲ ਤਾਂ ਹੀ ਤੁਹਾਡਾ ਜਿੱਤ ਪਾਊਗਾ। ਤੇ ਜਿਹੜੀ ਤੁਹਾਡੀ ਪ੍ਰੋਬਲਮ ਫਾਈਨੈਂਸ ਤੇ ਆ, ਤੁਹਾਨੂੰ ਖੁੱਲ ਕੇ ਦੱਸਣੀ ਪੈਣੀ, ਤਾਂ ਹੀ ਤੁਹਾਡਾ ਬ੍ਰੋਕਰ ਉਹ ਚੀਜ਼ ਨੂੰ, ਚੰਗਾ ਬ੍ਰੋਕਰ ਜਿਹੜਾ ਐਨਾਲਾਈਜ਼ ਕਰਕੇ ਉਹ ਕੱਢ ਸਕਦਾ। ਤੇ ਇਸ ਕਰਕੇ ਇਹ ਤਿੰਨ ਚੀਜ਼ਾਂ ਤੋਂ ਤੁਸੀਂ ਕਦੀ ਪਰਹੇਜ਼ ਨਹੀਂ ਕਰਨਾ।
ਵੈਰੀ ਵੈਲ।
ਤਿੰਨ ਚੀਜ਼ਾਂ ਨੂੰ ਖੁੱਲ ਕੇ ਢਿੱਡੋਂ ਪੂਰੀ ਗੱਲ ਬਾਹਰ ਕੱਢਣੀ ਹੈ। ਤੇ ਇਹ ਮੇਰਾ ਹੋਮਵਰਕ ਉਹਨਾਂ ਵਾਸਤੇ ਆਹੀ ਹੈ ਕਿ ਹਾਂ ਵੀ ਜਿਹੜੀ ਜਦ ਗੱਲ ਕਰਨੀ ਹੈ ਤੇ ਗੱਲ 'ਚ ਕੋਈ ਲਕੋ ਨਹੀਂ ਰੱਖਣਾ, ਪਰ ਉਹ ਚੀਜ਼ ਸਾਡੇ ਕੋਲ ਹੀ ਰਹਿਣੀ ਹੈ।
ਸਾਡੇ
ਹੁਣ ਜਿਹੜੀ ਮੇਰੀ ਤੁਹਾਡੀ ਗੱਲ, ਉਹ ਤੁਹਾਡੇ ਮੇਰੇ 'ਚ ਹੀ ਰਹਿਣੀ ਹੈ, ਕਿਸੇ ਤੀਜੇ ਬੰਦੇ ਕੋਲ ਨਹੀਂ ਜਾਣੀ।
ਮੈਂ ਇਹ ਸੁਣਨਾ ਚਾਹੁੰਦਾ ਸੀ ਕਿ ਕੌਨਫੀਡੈਂਸ਼ੀਅਲਿਟੀ ਜਿਹੜੀ ਆ, ਵਰਕ ਐਥਿਕਸ ਜਿਹੜੇ ਆ।
ਹਾਂਜੀ, ਇਹ ਕੌਨਫੀਡੈਂਸ਼ੀਅਲਿਟੀ ਜਿਹੜੀ ਹੈ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਵਰਕ ਐਥਿਕਸ, ਬਟ ਲੇਕਿਨ ਉਹ ਮੇਰੇ ਤੁਹਾਡੇ ਜੋ ਗੱਲ ਹੋਣੀ ਬਹੁਤ ਜ਼ਰੂਰੀ ਹੈ to get the case across.
ਮੈਨੂੰ ਇਹ ਵੀ ਦੱਸੋ ਵੀ ਤੁਸੀਂ ਪਹਿਲੀ ਨਜ਼ਰੇ ਜਿਹੜੇ ਸਾਡੇ ਬੰਦੇ ਅਣਜਾਣ ਆ, ਕਮਿਊਨਿਟੀ ਦੀ ਅਵੇਅਰਨੈਸ ਦੇ ਮੱਦੇਨਜ਼ਰ, ਜਿਨ੍ਹਾਂ ਨੇ ਹਲੇ ਤੁਹਾਨੂੰ ਅਪਰੋਚ ਕਰਨੀ ਆ, ਜਿਨ੍ਹਾਂ ਨੇ ਹਲੇ ਤੁਹਾਡੇ ਤੋਂ ਸਲਾਹ ਮੰਗਣੀ ਆ, ਥੋੜੇ ਹੈਜ਼ੀਟੇਟ ਕਰ ਜਾਂਦੇ ਆ ਵੀ ਯਾਰ ਭਾਜੀ ਯਾਰ ਮਹਿਸੂਸ ਹੀ ਨਾ ਕਰ ਦੇਣ ਵੀ ਅੱਛਾ ਅੱਛਾ ਨੂੰ ਇਸ ਗੱਲ ਦਾ ਵੀ ਨਹੀਂ ਪਤਾ। ਹੁਣ ਤੁਸੀਂ ਤਾਂ ਪ੍ਰੋਫੈਸ਼ਨਲ ਆ, ਤੁਸੀਂ ਤਾਂ ਪ੍ਰੋਫੈਸ਼ਨਲ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਮਿਊਨਿਟੀ ਅਵੇਅਰਨੈਸ ਦੇ ਐਂਗਲ ਤੋਂ ਕਿਹੜੀ ਗੱਲ ਆ ਜਿਹੜੀ ਤੁਹਾਡੇ ਜ਼ਿਹਨ ਚ ਆਉਂਦੀ ਆ, ਜਦੋਂ ਕੋਈ ਬੰਦਾ ਤੁਹਾਡੇ ਕੋਲ ਆਇਆ ਨਹੀਂ, ਉਹ ਪੁੱਛਣਾ ਚਾਹੁੰਦਾ, ਉਹ ਸਵਾਲ ਕਿਹੜੇ ਆ ਜਿਨ੍ਹਾਂ ਦੇ ਤੁਸੀਂ ਜਵਾਬ ਦੇਣ ਲਈ ਤਿਆਰ ਹੀ ਬੈਠੇ ਹੋ?
ਆਪਣੇ ਪੱਗ ਵਾਲਾ ਬਾਈ ਹੈ। ਹਾਂ, ਬਿਲਕੁਲ ਬਿਲਕੁਲ। ਸਭ ਤੋਂ ਪਹਿਲਾਂ ਤੇ ਜੇ ਤੁਸੀਂ ਆਪਣੀ ਕਮਿਊਨਿਟੀ ਬਹੁਤ ਛੋਟੀ ਹੈ, ਹੁਣ ਜੋ ਵੀ ਲਿਸਨ ਮੈਨੂੰ ਕਰ ਰਿਹਾ ਹੈ, ਅਸੀਂ ਕਈਆਂ ਦੇ ਵਿੱਚ ਕਈਆਂ ਦੇ ਮੈਂ ਕੇਸ ਤੁਹਾਡੇ ਭਰਾਵਾਂ ਦੇ, ਯਾਰਾਂ ਦੋਸਤਾਂ ਦੇ ਕੀਤੇ ਹੋਣੇ ਆ, ਲੇਕਿਨ ਅੱਜ ਤੱਕ ਤੁਹਾਨੂੰ ਕਿਸੇ ਦੀ ਜੇ ਕਿੱਥੋਂ ਗੱਲ ਸੁਣੀ ਹੋਵੇ ਕਿ ਹਾਂ ਵੀ ਆਹ ਚੀਜ਼ ਆਹ ਕੀਤੀ, ਚੰਗੀ ਗੱਲ ਨਾਲ ਸੁਣੀ ਹੈ, ਲੇਕਿਨ ਜੇ ਮਤਲਬ ਬੇਸਿਕਲੀ ਕਿ ਹਾਂ ਵੀ ਉਹਦੀ ਜਿਹੜੀ ਪ੍ਰਾਈਵੇਸੀ ਹੈ ਉਹ ਐਜ਼ ਏ ਬ੍ਰੀਚ ਹੋ ਗਈ ਹੈ।
ਯੈਸ, ਵੈਰੀ ਗੁੱਡ। ਹਾਂ, ਨਹੀਂ ਚੰਗੇ ਕਾਰਨਾਂ ਕਰਕੇ ਤਾਂ ਸੁਣੀ ਆ। Obviously.
ਤੇ ਜੇ ਤੁਹਾਨੂੰ ਅੱਜ ਤੱਕ ਉਹ ਚੀਜ਼ ਨਹੀਂ ਸੁਣੀ ਤੇ ਤੁਸੀਂ ਆਹ ਸਮਝੋ ਕਿ ਤੁਹਾਡਾ ਔਰ ਮੇਰਾ ਕੇਸ ਵੀ ਸੇਮ ਉਦਾਂ ਹੀ ਰਹਿਣਾ ਹੈ ਜਿੱਦਾਂ ਅਸੀਂ ਸਾਰਿਆਂ ਦੇ ਆਪਣੇ ਭਰਾਵਾਂ ਦੇ ਕੇਸ ਕੱਢੇ ਹੈ, ਕਿ ਹਾਂ ਵੀ ਜਿਹੜੀ ਪ੍ਰਾਈਵੇਸੀ ਹੈ ਉਹ ਉੱਥੇ ਹੀ ਰਹਿਣੀ ਹੈ, ਬਟ ਲੇਕਿਨ ਕੰਮ ਤੁਹਾਡਾ ਬਾਹਰ ਨਿਕਲ ਸਿਰੇ ਹੋ ਕੇ ਪੂਰਾ ਨਿਕਲੂਗਾ।
Very good.
ਬਟ ਤੁਸੀਂ ਬਾਅਦ ਚ ਪ੍ਰਮੋਸ਼ਨ ਜ਼ਰੂਰ ਕਰਨੀ, ਹਾਂ ਵੀ ਕੰਮ ਕੀਤਾ ਗੁਰੂ ਨੇ ਕੀਤਾ।
Logic Finance ਦੀ ਜਿਹੜੀ ਟੀਮ ਹੈ ਉਹ ਤੁਹਾਡੇ ਲਈ ਹਮੇਸ਼ਾ ਤਿਆਰ ਰਹਿੰਦੀ ਆ ਔਰ ਹੁਣ ਤਾਂ ਕਾਫੀ ਸਮਾਂ ਹੋ ਗਿਆ ਸੁੱਖ ਨਾਲ, 02102268616 ਜਾਂ ਫਿਰ 02126666374 ਦੇ ਉੱਤੇ। Nation wide toll free number ਹੈ ਜੀ 0800 ਲੌਜਿਕ ਜੀ, ਯਾਨੀ ਕਿ 0800 564 424। ਈਮੇਲ ਦੇ ਰਾਹੀਂ ਵੀ ਤੁਸੀਂ ਉਹਨਾਂ ਦੇ ਨਾਲ ਇਨ ਟੱਚ ਹੋ ਸਕਦੇ ਹੋ, info@logicfinance.co.nz। ਮੇਰਾ ਅਸਲ 'ਚ ਨੁਕਤਾ ਇਹ ਆ, ਜਿਹੜੀ ਇੱਕ ਬੁਨਿਆਦੀ ਜਾਣਕਾਰੀ ਜਿਹਦੇ ਬਾਰੇ ਸਾਡੇ ਸਰੋਤਿਆਂ ਨੂੰ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਤਿਆਰ ਰਹਿਣਾ ਚਾਹੀਦਾ, ਉਹ ਤਿਆਰੀ ਕਿਹੜੀ ਹੋਣੀ ਚਾਹੀਦੀ ਹੈ? ਜਿਵੇਂ ਹੁਣ ਫਰਜ਼ ਕਰ ਲਓ ਬੰਦਾ ਨਵਾਂ ਮਕਾਨ ਲੈਣ ਲੱਗਾ, ਉਹਦੇ ਲਈ ਲੋਨ ਲੈਣਾ ਉਹਨੇ, ਪਰ ਉਹਨੂੰ ਪਤਾ ਕੁਛ ਨਹੀਂ, ਨਾ ਮੈਨੂੰ ਇਨਕਮ ਦੇ ਬਾਰੇ ਬਹੁਤਾ ਕਦੇ ਮੈਂ ਐਨਾਲਾਈਜ਼ ਕੀਤਾ, ਨਾ ਮੈਨੂੰ ਪਤਾ ਮੇਰੇ ਖਰਚੇ ਕਿੰਨੇ ਆ, ਵਿੱਚੇ ਪਿੱਛੇ ਲੋੜ ਪੈ ਜਾਂਦੀ ਆ ਵੀ ਭਾਈ ਉੱਥੇ ਮਾਮੀ ਦਾ ਡਾਇਲਸਿਸ ਚੱਲਦਾ, ਉਹਨੂੰ ਵੀ ਪੈਸੇ ਭੇਜਣੇ ਆ, ਤੇ ਨਾਨਕੀ ਸ਼ੱਕ ਭੇਜਣੀ ਆ ਤੇ ਉਹਦੇ ਲਈ ਪੈਸੇ ਲੱਗਣੇ ਆ, ਮੋਟਰ ਦਾ ਬੋਰ ਡੂੰਘਾ ਕਰਾਉਣਾ 1 ਲੱਖ ਰੁਪਏ ਉਹਦਾ ਵੀ ਲੱਗਣਾ ਹੈ। ਜਿਹੜੇ ਇਦਾਂ ਦੇ ਖਰਚੇ ਸਾਡਾ ਜਿਹੜਾ ਪ੍ਰਵਾਸੀ ਭਾਈਚਾਰਾ ਪਾਰਟਿਕੂਲਰਲੀ, ਉਹਨੂੰ ਤੁਸੀਂ ਕਿਵੇਂ ਡੀਲ ਕਰਦੇ ਹੋ ਤੇ ਕੀ ਗਾਈਡ ਕਰਦੇ ਹੋ ਤਾਂ ਕਿ ਉਹਨਾਂ ਦਾ ਜਿਹੜਾ ਇਨਕਮ ਤੇ ਆਊਟਗੋਇੰਗ ਦਾ ਹਿਸਾਬ ਕਿਤਾਬ ਉਹ ਤੁਹਾਡੇ ਕਹਿਣੇ ਅਨੁਸਾਰ ਜਿਹੜਾ ਉਹ ਕੰਮ ਆ ਜਾਏ ਜਦੋਂ ਤੁਸੀਂ ਲੋਨ ਅਪਰੂਵਲ ਲਈ ਐਪਲੀਕੇਸ਼ਨ ਪਾਈ?
ਦੇਖੋ ਭਾਈ, ਆਪਣੇ ਸਾਰਿਆਂ ਨੂੰ ਪਰਿਵਾਰ ਦੀ ਜਿਹੜੀ ਹੈ, ਜਿਹੜੀ ਖਿੱਚ ਹੁੰਦੀ ਉਹ ਸਭ ਤੋਂ ਪਹਿਲਾਂ ਹੀ ਹੁੰਦੀ ਹੈ।
ਬਿਲਕੁਲ ਸਹੀ।
ਠੀਕ ਹੈ ਜੀ। ਤੇ ਜੇ ਸਾਨੂੰ ਪਤਾ ਹੈ ਕਿ ਸਾਡੇ ਪਰਿਵਾਰਾਂ 'ਚ ਇਹ ਸਾਨੂੰ ਚੀਜ਼ਾਂ ਆ ਸਕਦੀਆਂ, ਲੋੜਾਂ ਪੈ ਸਕਦੀਆਂ, ਤੇ ਘਰ ਨੂੰ ਕਮਿਟ ਕਰਨ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੀ ਜੇਬ ਦੇਖਣੀ ਹੈ। ਤੇ ਜੇ ਸਾਡੀ ਜੇਬ ਉਸ ਚੀਜ਼ ਨੂੰ ਐਜ਼ ਅ ਕੰਬਾਈਨ ਹੋ ਕੇ ਚੱਲ ਸਕਦੀ ਕਿ ਹਾਂ ਵੀ ਠੀਕ ਹੈ, ਮੈਂ ਘਰੇ ਵੀ $1000 ਮਹੀਨੇ ਦਾ ਭੇਜਣਾ ਹੈ,
ਬਿਲਕੁਲ ਸਹੀ।
ਉਹ ਮੇਰਾ ਕੰਟੀਨਿਊ ਰਹੂਗਾ ਉਦਾਂ ਹੀ, ਬਟ ਕੀ ਮੈਂ ਉਸ ਤੋਂ ਬਾਅਦ ਆਪਣੀ ਜਿਹੜੀ ਮਾਰਗੇਜ ਦੀ ਪੇਮੈਂਟਸ ਹੈ ਉਹ ਮੈਂ ਅਫੋਰਡ ਕਰ ਸਕਦਾ? ਉਹਦਾ ਇੱਕ ਸਿੰਪਲ ਰੀਜ਼ਨ ਹੈ ਜੀ। ਦੇਖੋ, ਇੱਕ ਨਾ ਬਹੁਤ ਗੂਗਲ ਦੇ ਉੱਤੇ ਕਿਸੇ ਵੀ ਜਾ ਕੇ ਤੁਸੀਂ ਇੱਕ ਕੈਲਕੂਲੇਟਰ ਹੈ, ਮੋਰਗੇਜ ਰੀਪੇਮੈਂਟ ਕੈਲਕੂਲੇਟਰ। ਸਭ ਤੋਂ ਪਹਿਲੀ ਵੱਡੀ ਗੱਲ ਜਿਹੜੀ, ਜੇਕਰ ਤੁਸੀਂ ਪਹਿਲੇ ਆਪਣੇ ਆਪ ਨੂੰ ਦੇਖਣਾ ਹੈ ਕਿ ਹੋ ਲੋਨ ਹੁੰਦਾ ਹੈ, ਨਹੀਂ ਹੁੰਦਾ, ਵੱਖਰੀ ਗੱਲ ਹੈ, ਲੇਕਿਨ ਮੈਂ ਪਹਿਲਾਂ ਦੇਖਾਂ ਮੈਂ ਅਫੋਰਡ ਵੀ ਕਰ ਪਾਉਂਗਾ ਕਿ ਨਹੀਂ।
ਬਿਲਕੁਲ ਸਹੀ।
ਤੇ ਜਿਹੜਾ ਮੋਰਗੇਜ ਰੀਪੇਮੈਂਟ ਕੈਲਕੂਲੇਟਰ ਹੈ, ਉਹਦੇ ਜਾ ਕੇ ਤਿੰਨ ਚੀਜ਼ਾਂ ਪਾਣੀਆਂ ਸਿਰਫ। ਕਿੰਨਾ ਲੋਨ ਅਮਾਉਂਟ ਲੈਣਾ ਤੁਸੀਂ, ਕਿੰਨੀ ਸਾਲ ਦੀ ਟਰਮ ਹੈ, ਉਹ ਟਰਮ ਤੁਸੀਂ ਮੈਕਸਿਮਮ ਲੈ ਕੇ ਚੱਲੋ 30 ਸਾਲ ਦੀ ਲੋਨ ਟਰਮ।
ਠੀਕ ਹੈ।
ਤੇ ਕਿੰਨੇ ਇੰਟਰਸਟ ਤੇ ਮੈਨੂੰ ਲੋਨ ਮਿਲੂਗਾ। ਤੇ ਉਹ ਤੁਸੀਂ ਕੋਈ ਵੀ ਇੰਟਰਸਟ ਤੇ ਅੱਜ ਦੀ ਕੈਲਕੂਲੇਸ਼ਨ ਖੋਲ ਲਓ ਕਿ ਹਾਂ ਵੀ ਜੇ 5% ਚੱਲ ਰਿਹਾ ਹੈ, ਤੇ ਜੇ ਅਗਰ ਅਸੀਂ ਘੱਟ ਡਿਪੋਜ਼ਿਟ ਕਰ ਰਹੇ ਹਾਂ, ਹੋ ਸਕਦਾ ਉੱਤੇ 0.70 ਹੋਰ ਲਾ ਦੇਣਗੇ। ਤੁਸੀਂ ਰਫਲੀ ਤੁਸੀਂ 6% ਲੈ ਕੇ, ਮਤਲਬ ਜੋ ਵੀ ਤੁਹਾਨੂੰ ਨਜ਼ਰ ਆ ਰਿਹਾ ਉੱਤੇ ਤੁਸੀਂ 50, 60 ਜਾਂ 1% ਉੱਪਰ ਹੀ ਲੈ ਕੇ ਆਪਣੀ ਇੱਕ ਰੀਪੇਮੈਂਟ ਨੂੰ ਕੈਲਕੂਲੇਟ ਕਰ ਲਓ।
ਬਿਲਕੁਲ ਸਹੀ।
ਹੁਣ ਉੱਤੇ ਵੀਕਲੀ ਤੁਹਾਡੀ ਜੇ ਰੀਪੇਮੈਂਟ ਨਜ਼ਰ ਆ ਗਈ ਤੁਹਾਨੂੰ, ਹਾਂ ਵੀ ਮੇਰੀ ਆ 700 ਦੀ ਰੀਪੇਮੈਂਟ ਬਣਦੀ ਹੈ। ਤੁਸੀਂ ਕਹਿੰਦੇ ਯਾਰ ਆ 700 ਤੇ ਮੈਂ ਕਰ ਸਕਦਾ, ਨਾਲ ਦੇ ਨਾਲ ਮੈਂ 1000 ਭੇਜ ਵੀ ਸਕਦਾ ਮਹੀਨੇ ਦਾ ਜਿਹੜਾ ਮੈਂ ਭੇਜ ਰਿਹਾ, 250 ਜੇ ਅਗਰ ਵੀਕ ਦਾ ਭੇਜਣਾ ਮੈਂ ਮਾਪੇ ਨੂੰ, ਉਹ ਵੀ ਮੈਂ ਭੇਜ ਸਕਦਾ।
ਬਿਲਕੁਲ ਸਹੀ।
ਤੇ I think ਮੈਨੂੰ ਪ੍ਰੋਸੀਡ ਕਰਨਾ ਚਾਹੀਦਾ ਹੈ। ਤੇ ਜੇ ਅਗਰ ਉਸ ਲੈਵਲ ਤੇ ਤੁਹਾਨੂੰ ਇੱਕ ਕੰਫਰਟ ਆਪਣਾ ਹੀ ਆ ਜਾਂਦਾ, ਉਸ ਤੋਂ ਬਾਅਦ ਡੈਫੀਨਿਟਲੀ ਤੁਸੀਂ ਫੋਨ ਚੱਕੋ। ਫਿਰ ਡਿਪੋਜ਼ਿਟ ਜਿਹੜਾ ਆ, ਦੇਖੋ ਬਹੁਤ ਅੱਜਕੱਲ ਦੀ ਮਾਰਕੀਟ 'ਚ ਡਿਪੋਜ਼ਿਟ ਬੈਂਕਾਂ ਨੇ ਬਹੁਤ ਘੱਟ ਹੀ ਕਰਤੇ ਆ। ਜਿੱਦਾਂ ਹੁਣ ਤੁਸੀਂ 5% ਤੇ ਵੀ ਕੰਮ ਕਰ ਸਕਦੇ ਆ, 10 ਤੇ ਵੀ ਕਰ ਸਕਦੇ ਆ, 20 ਤੇ ਵੀ ਕਰ ਸਕਦੇ। ਚਲੋ 20 ਤੇ ਜਿਹਦੇ ਕੋਲ ਹੈਗਾ ਚੰਗਾ ਹੀ ਹੈ, ਲੇਕਿਨ ਜੇ ਘੱਟ ਤੋਂ ਘੱਟ ਤੁਸੀਂ 5 ਤੇ ਕਰ ਪਾ ਰਹੇ ਹੈ, that mean deposit ਦੀ ਕੋਈ ਆਪਣੀ ਇੰਨੀ ਮਾਰ ਰਹਿ ਨਹੀਂ ਗਈ।
ਬਿਲਕੁਲ ਸਹੀ।
ਜੇ 7 ਲੱਖ ਦਾ ਘਰ ਵੀ ਲੈਣਾ ਤੇ 35,000 ਤੇ ਡਿਪੋਜ਼ਿਟ 'ਚ ਕੰਮ ਹੋ ਜਾਣਾ।
ਬਿਲਕੁਲ ਸਹੀ।
ਠੀਕ ਹੈ ਜੀ।
ਬਿਲਕੁਲ ਸਹੀ।
ਤੇ ਉਹ ਸੈਕੰਡ ਪੁਆਇੰਟ ਹੈ। ਤੇ ਥਰਡ ਪੁਆਇੰਟ ਫਿਰ ਅਸੀਂ ਅਸੈਸ ਕਰਾਂਗੇ ਕਿ ਹਾਂ ਵੀ ਤੁਹਾਡੀ ਇਨਕਮ ਕਿੰਨਾ, ਲੋਨ ਅਸੀਂ ਤੁਹਾਨੂੰ ਲੈ ਕੇ ਦੇ ਸਕਦੇ ਹਾਂ ਇਨਕਮ ਦੇ ਉੱਤੇ। ਰਫਲੀ ਤੁਹਾਡੀ ਇਨਕਮ ਜੇ husband wife ਦੀ ਇੰਨੀ ਇਨਕਮ ਹੈ, ਦੋ ਬੱਚੇ ਤੁਹਾਡੇ, ਤੇ ਤੁਹਾਡਾ 1.5 ਲੱਖ ਦਾ ਬੇਸਿਕਲੀ ਦੋਨਾਂ ਦਾ ਕੰਬਾਈਨ ਪੈਕੇਜ ਬਣ ਰਿਹਾ ਹੈ, 8 8.5 ਲੱਖ ਦਾ ਲੋਨ ਈਜ਼ੀ ਤੁਹਾਨੂੰ ਮਤਲਬ ਬੇਸਿਕਲੀ ਤੁਸੀਂ ਪਹੁੰਚ ਸਕਦੇ।
ਹੂੰ ਹੂੰ ਬਿਲਕੁਲ ਸਹੀ ਜੀ। ਜਾਂ ਫਿਊਚਰ ਲਈ ਵੀ ਤੁਸੀਂ ਪ੍ਰੋਜੈਕਟ ਕਰਕੇ ਦੱਸ ਸਕਦੇ ਹੋ, ਗਾਈਡ ਕਰ ਸਕਦੇ ਹੋ ਕਿ ਬਈ ਹਾਲੇ ਸਿਚੁਏਸ਼ਨ ਸ਼ਾਇਦ ਉਨੀ ਬਿਹਤਰ ਨਹੀਂ, ਪਰ ਮੈਂ ਤੁਹਾਨੂੰ ਇਹ ਗੱਲ ਆਸਾਨੀ ਨਾਲ ਦੱਸ ਸਕਦਾ ਕਿ ਅਗਲੇ 3 ਜਾਂ 6 ਜਾਂ 8 ਮਹੀਨਿਆਂ ਬਾਅਦ ਤੁਹਾਡੀ ਸਿਚੁਏਸ਼ਨ ਫਾਈਨੈਂਸ਼ੀਅਲੀ ਤੁਸੀਂ ਇੱਥੇ ਕੁ ਖੜੇ ਹੋਣਾ, ਪਰ ਆਹ ਚੀਜ਼ਾਂ ਦਾ ਖਿਆਲ ਰੱਖੋ।
ਬਿਲਕੁਲ ਬਿਲਕੁਲ ਬਿਲਕੁਲ। ਜਾਂ ਤੁਸੀਂ ਆਹ ਸਟੈਪ ਲੈ ਲਓ, ਆਹ ਸਟੈਪ ਲੈ ਕੇ ਬੇਸਿਕਲੀ ਇੱਥੇ ਤੱਕ 3 ਮਹੀਨੇ ਬਾਅਦ ਮੇਰੇ ਕੋਲ ਵਾਪਸ ਆ ਜਾਓ, 4 ਮਹੀਨੇ ਮੇਰੇ ਕੋਲ ਵਾਪਸ ਆ ਜਾਓ। ਬਹੁਤ ਕੇਸ ਆਉਂਦੇ ਇਦਾਂ ਦੇ ਜਿਨ੍ਹਾਂ ਨੂੰ ਅਸੀਂ ਪਾਥ ਗਾਈਡ ਤੇ ਪਾਉਂਦੇ ਆ ਕਿ ਬੇਸਿਕਲੀ ਇੱਥੇ ਤੁਹਾਡੀ ਦੇਖੋ ਪ੍ਰੋਬਲਮ ਹੈ।
ਯੈਸ, ਬਿਲਕੁਲ, ਕਿਉਂਕਿ ਪਹਿਲਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ।
ਹੁਣ ਕਈਆਂ ਦੇ ਕੋਲ ਕੀ ਹੁੰਦਾ, ਅਕਾਊਂਟ 'ਚ ਪੈਸੇ ਘਟ ਗਏ ਜਿੱਦਾਂ, ਲੇਕਿਨ ਖਰਚਾ ਤੁਹਾਡਾ ਉਦਾਂ ਹੀ ਚੱਲ ਰਿਹਾ, ਉਹ ਮਾਈਨਸ 'ਚ ਚਲਾ ਜਾਂਦਾ ਅਕਾਊਂਟ।
ਯੈਸ,
ਜਦੋਂ ਮਾਈਨਸ ਚਲਾ ਜਾਂਦਾ, ਹੁਣ ਬੈਂਕ ਕਹਿੰਦਾ ਯਾਰ ਠੀਕ ਹੈ, ਤੂੰ ਲੋਨ ਲੈਣ ਆ ਗਿਆ, ਲੇਕਿਨ ਤੇਰੇ ਅਕਾਊਂਟ ਤੇ ਮਾਈਨਸ ਜਾਈ ਜਾ ਰਿਹਾ ਹੈ। ਹੁਣ ਉਹਨੂੰ ਮਾਈਨਸ ਨੂੰ ਧਿਆਨ ਰੱਖਣ ਵਾਸਤੇ ਅਸੀਂ ਕਹਿੰਦੇ, ਦੇਖੋ, ਪਹਿਲਾਂ 3 ਮਹੀਨੇ ਤੁਸੀਂ ਆਪਣੀ ਇੱਕ ਸਿਸਟਮ ਸਹੀ ਬਣਾਓਗੇ ਜਿਹਦੇ 'ਚ ਮਾਈਨਸ ਨਹੀਂ ਆਉਣਾ ਚਾਹੀਦਾ।
ਬਿਲਕੁਲ ਸਹੀ।
ਹੁਣ ਆਹ ਗਾਈਡਲਾਈਨ ਦੇ ਦੱਸਣੀ ਹੈ ਉਹਨਾਂ ਨੂੰ ਕਿ ਬੇਸਿਕਲੀ ਹਾਂ ਵੀ ਤੁਹਾਨੂੰ ਪਾਥ 'ਚ ਕਿੰਨਾ ਪਾਣਾ ਹੈ। ਤੇ ਇਹ ਚੀਜ਼ਾਂ ਕਈ ਜਿਹੜੀਆਂ ਅਸੀਂ ਆਪਣੇ ਭਰਾਵਾਂ ਨਾਲ ਗੱਲ ਕਰਕੇ, ਭੈਣਾਂ ਨਾਲ ਗੱਲ ਕਰਕੇ, ਉਹਨਾਂ ਨੂੰ ਸੈੱਟ ਕਰਕੇ ਪਾਥ ਤੇ ਪਾ ਦਈਦਾ। ਬਟ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੀ, ਤੁਹਾਨੂੰ ਆਪਣੇ ਆਪ ਪਤਾ ਹੋਣਾ ਚਾਹੀਦਾ ਕਿ ਇੰਨੀ ਮੇਰੀ ਮਾਰਗੇਜ ਦੀ ਰੀਪੇਮੈਂਟ ਰਫਲੀ ਬਣੂਗੀ, ਕੀ ਆਪਾਂ ਸਟੈਪ ਚੱਕੀਏ ਕਿ ਆਪਾਂ ਸਟੈਪ ਨਾ ਚੱਕੀਏ।
ਬਿਲਕੁਲ ਸਹੀ, ਬਿਲਕੁਲ ਸਹੀ। ਮੈਨੂੰ ਇਹ ਵੀ ਦੱਸੋ ਵੀ ਜਿਹੜਾ ਤੁਹਾਡਾ ਲੌਜਿਕ ਫਾਈਨਾਂਸ ਦਾ ਬਹੁਤ ਸੋਹਣਾ ਸਲੋਗਨ ਹੈ ਕਿ ਟਰਾਂਸਫਾਰਮਿੰਗ ਲਾਈਵਸ ਵਿਦ ਲੌਜਿਕ, ਔਰ ਬੜਾ ਟਰਾਂਸਪੇਰੈਂਟ ਸਿਸਟਮ ਹੈ ਇਸ ਕੰਟਰੀ ਦਾ। ਪਹਿਲਾਂ ਤੁਸੀਂ ਜ਼ਿਕਰ ਕਰ ਹੀ ਦਿੱਤਾ ਵਰਕ ਐਥਿਕਸ ਦਾ, ਕੌਨਫੀਡੈਂਸ਼ੀਅਲਿਟੀ ਦਾ।
ਹਾਂਜੀ,
ਸੋ ਇਸ ਸਾਰੇ ਦੇ ਮੱਦੇਨਜ਼ਰ ਇਕੱਲੇ ਹੋਮ ਲੋਨ ਦੀ ਗੱਲ ਨਹੀਂ, ਤੁਸੀਂ ਇਕਵਿਪਮੈਂਟ ਦੀ ਗੱਲ ਕਰਦੇ ਹੋ, ਪਰਸਨਲ ਲੋਨਸ ਦੀ ਗੱਲ ਕਰਦੇ ਹੋ। ਬਿਜ਼ਨਸ ਦੇ ਵਿੱਚ ਸਾਡੇ ਬਹੁਤ ਸਾਰੇ ਪ੍ਰਾਇੋਰਟੀ ਦਿੰਦੇ ਲੋਕ, ਉਹ ਕਹਿੰਦੇ ਘਰ ਬਾਅਦ ਚ ਲੈ ਲਾਂਗੇ, ਪਹਿਲਾਂ ਬਿਜ਼ਨਸ ਦਾ ਦੇਖ ਲੈਂਦੇ ਹਾਂ।
ਬਿਜ਼ਨਸ ਕਰ ਲਈਏ।
ਹੈਗੇ ਬੰਦੇ ਇੱਦਾਂ ਦੇ।
ਬਿਲਕੁਲ ਬਿਲਕੁਲ।
ਮੋਟਰ ਵਹੀਕਲਸ ਦੀ ਗੱਲ ਚੱਲਦੀ ਹੈ, ਕੈਰਾਵੈਨ ਦੀ ਗੱਲ ਚੱਲਦੀ ਹੈ, ਟਰੱਕਿੰਗ ਇੰਡਸਟਰੀ ਸਾਡੇ ਲੋਕ ਬਹੁਤ ਨੇ। ਮੈਨੂੰ ਦੱਸੋ ਵੀ ਜਦੋਂ ਇਹ ਸਾਰੀਆਂ ਗੱਲਾਂ ਚੱਲਦੀਆਂ, ਇਹਦੇ ਵਿੱਚ ਇਸ ਵੇਲੇ ਜਿਹੜਾ ਕਲਾਇੰਟ ਬੇਸ ਆ ਤੁਹਾਡੇ ਕੋਲ, ਉਹ ਜ਼ਿਆਦਾਤਰ ਕਿਸ ਕਿਸਮ ਦਾ ਕਲਾਇੰਟ ਆ? ਤੇ ਇੱਕ ਦੋ ਕੇਸ ਸਿਨੈਰੀਓ ਮੈਂ ਜ਼ਰੂਰ ਚਾਹਾਂਗਾ ਇਹਨਾਂ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਤੁਸੀਂ ਸਾਡੇ ਨਾਲ ਜ਼ਰੂਰ ਡਿਸਕਸ ਕਰੋ ਇੱਥੇ।
ਦੇਖੋ, ਸਾਡਾ ਜਿਹੜਾ ਸਭ ਤੋਂ ਵੱਡਾ ਕਲਾਇੰਟ ਬੇਸ ਹੈ, ਉਹ ਹੋਮ ਲੋਨਸ ਦੇ ਵਿੱਚ ਹੀ ਹੈ।
Very good.
Home loans ਦੇ ਵਿੱਚ, ਕਿਉਂਕਿ ਸਭ ਤੋਂ ਜਿਹੜਾ ਟ੍ਰਿਕੀ ਪਾਰਟ ਹੈ ਲੋਨਸ ਨੂੰ ਅਪਰੂਵ ਕਰਾਉਣ ਦਾ, ਉਹ ਹੋਮ ਲੋਨ ਹੀ ਹੈ।
ਓਕੇ।
ਜਿਹੜੇ ਕਾਰਾਂ ਦੇ ਲੋਨ, ਟਰੱਕਾਂ ਦੇ ਲੋਨ, ਉਹ ਮੈਨੂੰ ਲੱਗਦਾ ਕਿ ਉਹ ਤੇ ਮੇਰੇ ਵਾਸਤੇ ਇੱਕ ਲੈਫਟ ਹੈਂਡ ਦਾ ਹੀ ਖੇਲ ਸਮਝੋ।
ਆਏ ਹੈ।
ਠੀਕ ਹੈ ਜੀ। ਜਿਹੜੇ ਘਰਾਂ ਦੇ ਲੋਨ ਆ, ਉਹਦੇ ਵਿੱਚ ਤੁਹਾਡੀ ਬਹੁਤ ਬਰੀਕੀਅਤ ਜਿਹੜੀ ਵੱਧ ਜਾਂਦੀ ਹੈ।
ਹਾਂ,
ਤੇ ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਜਿਹੜੀ ਐਨਾਲਾਈਜ਼ਿੰਗ ਪੁਆਇੰਟ, ਉਹਦੇ ਵਾਸਤੇ ਤੁਹਾਡਾ ਉਹ ਐਨਾਲਾਈਜ਼ਿੰਗ ਪੁਆਇੰਟ ਹੋਣਾ ਬਹੁਤ ਜ਼ਰੂਰੀ ਹੈ। ਤੇ ਉਹ ਤੁਸੀਂ ਜਾ ਕੇ ਸਾਡੇ ਰਿਵਿਊਜ਼ ਪੜੋਗੇ ਜੇ ਫੇਸਬੁੱਕ ਦੇ ਉੱਤੇ, ਆਪਣੇ ਗੂਗਲ ਦੇ ਉੱਤੇ, it stands by itself ਕਿ ਹਾਂ ਵੀ ਆਪਾਂ ਉਹ ਕੰਮ ਕੀ ਕਰ ਰਹੇ ਆ।
ਯੈਸ, ਹਾਂਜੀ,
ਇੱਕ ਬੰਦੇ ਦਾ ਤੇ 40,000 ਦਾ ਭਾਜੀ ਉਹਨੇ ਡਿਪੋਜ਼ਿਟ ਮਾਰ ਗਿਆ, ਕਿਉਂਕਿ ਉਹਨੇ unconditional sale and purchase agreement sign ਕਰਤਾ ਆਪਣਾ ਆਕਸ਼ਨ ਦੇ ਉੱਤੇ।
ਅੱਛਾ।
ਕਿਉਂਕਿ ਉਹਨੂੰ ਕਿਸੇ ਨੇ ਕਹਿ ਦਿੱਤਾ ਕਿ ਹੋ ਜਾਊਗਾ ਤੇਰਾ ਕੰਮ, ਹਨਾ?
ਓ ਹੋ ਹੋ।
ਤੇ ਹੋ ਜਾਊਗਾ ਤੇ ਅਸੀਂ ਵੀ ਕਹਿੰਦੇ ਆ, ਲੇਕਿਨ ਅਸੀਂ ਆਹ ਨਹੀਂ ਕਦੀ ਕਿਹਾ ਕਿ ਜਾ ਕੇ ਆਕਸ਼ਨ ਤੇ ਜਾ ਕੇ ਤੂੰ ਚੱਕ ਦੇ ਫੱਟੇ, ਹਨਾ?
ਚੱਕ ਦੇ ਕੰਮ।
ਹੁਣ ਜਦੋਂ ਉਹਨੇ ਆਕਸ਼ਨ ਤੇ ਜਾ ਕੇ ਚੱਕੇ ਫੱਟੇ ਚੱਕ ਤੇ 40,000 ਵੀ ਦੇ ਦਿੱਤਾ।
ਹਾਂ। ਓਏ ਹੋਏ ਹੋਏ।
ਉਸ ਤੋਂ ਬਾਅਦ ਜਿਹੜਾ ਜਿੱਥੋਂ ਉਹਨਾਂ ਦੀ ਐਪਲੀਕੇਸ਼ਨ ਗਈ, ਉਹ ਬੈਂਕ ਮੁੱਕਰ ਗਈ।
ਬਿਲਕੁਲ, ਇਹ ਤਾਂ ਬਹੁਤ ਹੁੰਦਾ।
ਬਹੁਤ ਹੁੰਦਾ। ਤੇ ਉਹ ਦਰਵਾਜ਼ਾ ਜਦੋਂ ਉਹਨੇ ਮੇਰਾ ਖੜਕਾਇਆ, ਉਹ ਤੁਸੀਂ ਮੈਂ ਉਹ ਡੀਲ ਚ ਕੀ ਹੋਊਗੀ ਸੋਚੋ, ਹਨਾ?
ਯਾ ਆ ਵੀ ਉਹਦੀ ਸਿਚੁਏਸ਼ਨ ਕੀ ਹੋਊਗੀ ਬੰਦੇ ਦੀ।
ਉਹਦੇ ਨਿਆਣੇ ਦੋ, ਫੀਜੀ ਤੋਂ ਬੰਦਾ ਆਇਆ ਸੀ ਤੇ ਬੇਸਿਕਲੀ ਉਹ ਕੇਸ ਨੂੰ ਮੈਂ ਐਨਾਲਾਈਜ਼ ਕੀਤਾ।
ਓਏ ਹੋਏ। ਅੱਛਾ।
ਮੈਂ ਬੈਂਕ ਨਾਲ ਫਾਈਟ ਕੀਤੀ, ਸੇਮ ਬੈਂਕ 'ਚ ਮੈਂ ਐਪਲੀਕੇਸ਼ਨ ਲਾਈ ਜਿੱਥੇ, ਕਿਉਂਕਿ ਲੱਗ ਉਸੇ ਬੈਂਕ 'ਚ ਸਕਦੀ ਸੀ ਸਿਰਫ।
ਤੁਸੀਂ ਵੀ ਜਾਣਬੁੱਝ ਕੇ ਪੰਗੇ ਲੈਂਦੇ ਨਾ।
ਨਹੀਂ, ਮੈਂ ਪੰਗੇ ਨਹੀਂ ਲਿਆ ਭਾਈ, ਮੈਂ ਸੱਚੀ ਉਸੇ ਬੈਂਕ 'ਚ ਐਪਲੀਕੇਸ਼ਨ ਲਾਈ ਜਿੱਥੇ ਜਾਣੀ ਸੀ। ਬਟ ਉਹਦਾ ਜਿਹੜਾ ਇੱਕ ਪੁਆਇੰਟ, ਜਿਹੜਾ ਟਵਿਸਟ ਸੀ, ਜਿਹੜੀ ਉਹਨੂੰ ਬਾਂਹ ਘੁਮਾਣੀ ਸੀ, ਉਹ ਘੁਮਾਈ। ਉਹ ਅਪਰੂਵਲ ਲੈ ਕੇ ਮੈਂ ਹਾਇਰ ਮੈਨੇਜਮੈਂਟ ਤੋਂ ਫਾਈਟ ਕਰਕੇ ਉਹ ਅਪਰੂਵਲ ਕਢਾਇਆ ਤੇ ਉਹ ਬੰਦੇ ਦਾ 40,000 ਵੀ ਬਚਾਇਆ ਤੇ ਉਹਨੂੰ ਘਰ ਵੀ ਦਵਾਇਆ।
ਵੈਰੀ ਵੈਲ ਡਨ।
ਤੇ ਅੱਜ ਵੀ ਉਹ ਬੰਦਾ ਮਤਲਬ ਇੰਨਾ ਰਿਗਾਰਡ ਕਰਦਾ ਹੈ ਕਿ ਜਿਹੜੀ ਮਰਜ਼ੀ ਚੀਜ਼ ਹੋ ਜਾਏ, ਗੁਰੂ ਕੰਦੋਲਾ ਸਭ ਤੋਂ ਪਹਿਲਾਂ ਫੋਨ ਚੱਕ ਕੇ ਸਿਰਫ ਪੁੱਛਦਾ ਹੈ ਕਿ ਭਾਜੀ ਇਦਾਂ ਕਰ ਲਈ। ਕੋਈ ਵੀ ਚੀਜ਼ ਦੀ, ਲਾਈਫ ਦੀ ਚੀਜ਼ ਹੋਵੇ, ਇੱਕ ਵਾਰ ਡਿਸਕਸ ਜ਼ਰੂਰ ਕਰਦਾ।
ਮੈਂ ਦੇਖ ਰਿਹਾ ਜਿਹੜੇ ਮਲਟੀਕਲਚਰਲਿਜ਼ਮ ਆ ਕੰਟਰੀ ਦਾ, ਉਹ ਇੱਥੇ ਸ਼ੋਕੇਸ ਹੋ ਰਿਹਾ। ਜਯਤੀ ਨਾਇਕਰ ਤੋਂ ਲੈ ਕੇ ਅਮਨਦੀਪ ਸਿੰਘ ਤੇ ਲੂਆ ਤੱਕ, ਜਿਹੜੇ ਤੁਹਾਡੇ ਬਹੁਤ ਸੋਹਣੇ ਉਹਨਾਂ ਨੇ ਕਮੈਂਟਸ ਦਿੱਤੇ ਹੋਏ ਆ, ਫੀਡਬੈਕ ਜਿਹੜੀ ਉਹਨਾਂ ਨੇ ਆਪਣੇ ਵੱਲੋਂ ਦਿੱਤੀ ਹੋਈ ਆ ਕਿ "What makes us your ideal finance partner?" ਇਹ ਬਹੁਤ ਵਧੀਆ ਗੱਲ ਆ ਕਿ ਜਦੋਂ ਲੋਕ ਆਪਣੇ ਦਿਲੋਂ ਜੋ ਉਹਨਾਂ ਦੀ ਆਵਾਜ਼ ਹੈਗੀ ਆ, ਉਹਦੇ ਮੁਤਾਬਕ ਲਿਖਦੇ ਆ ਤੇ ਉਹਦਾ ਐਡਵਾਂਟੇਜ ਕਿਤੇ ਨਾ ਕਿਤੇ ਤੁਹਾਨੂੰ ਹੈਗਾ।
ਉਹ ਕਰ
ਮੈਨੂੰ ਦੱਸੋ ਵੀ ਜਿਹੜਾ ਸਾਡਾ ਨਵਾਂ ਪੂਲ ਆ, ਉਹ ਕਿੰਨਾ ਕੁ ਇੰਟਰਸਟ ਰੱਖਦਾ ਹੈ? ਸਾਡੇ ਨਾ ਭਾਈਚਾਰੇ 'ਚ ਇੱਕ ਧਾਰਨਾ ਜਿਹੜੀ ਮੈਂ ਤੁਹਾਡੇ ਨਾਲ ਹੀ ਗੱਲ ਕਰ ਸਕਦਾ ਔਰ ਮੈਨੂੰ ਰੇਡੀਓ ਤੇ ਡਿਸਕਸ ਕਰਨ 'ਚ ਕੋਈ ਹੈਜ਼ੀਟੇਸ਼ਨ ਨਹੀਂ। ਕਈ ਵਾਰ ਕੀ ਹੁੰਦਾ, ਚਾਹੇ ਟ੍ਰੇਡੀਜ਼ ਦੀ ਗੱਲ ਚੱਲਦੀ ਆ, ਵਿਦ ਆਲ ਡਿਊ ਰਿਸਪੈਕਟ, ਉਹਨਾਂ ਦੀ ਵਰਕਮੈਨਸ਼ਿਪ ਦੇ ਉੱਤੇ ਮੈਂ ਸਵਾਲ ਨਹੀਂ ਕਰਦਾ, ਸਾਡੇ ਮਨਾਂ 'ਚ ਜਿਹੜੀ ਧਾਰਨਾ ਬਣੀ ਹੋਈ ਆ ਵੀ ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਤਾਂ ਭਾਜੀ ਗੋਰੇ ਤੋਂ ਕੰਮ ਕਰਾਉਣਾ ਹੁੰਦਾ। ਜਿਹੜੀ ਇਹ ਧਾਰਨਾ ਹੈ, ਇਹਨੂੰ ਤੁਹਾਡੇ ਵਰਗੇ ਮੁੰਡਿਆਂ ਨੇ ਆ ਕੇ ਬਦਲ ਦਿੱਤਾ, ਕਿਉਂਕਿ ਤੁਹਾਡਾ ਕੰਮ ਕਰਨ ਦਾ ਤਰੀਕਾ ਬੜਾ ਫਟਾਫਟ ਆ।
ਕਿ ਦੇਖੋ, ਕੰਮ ਕਰਨ ਦਾ ਤਰੀਕਾ ਫਟਾਫਟ ਹੈ। ਹੁਣ ਤੁਸੀਂ ਗੋਰਿਆਂ ਜਿਹੜੇ ਵੀ ਦੇਸ਼ 'ਚ ਰਹਿੰਦੇ ਹੋ, ਤਾਂ ਅਸੀਂ ਉਦਾਂ ਦਾ ਭੇਸ ਤੁਹਾਨੂੰ
ਜੀ, ਕਈਆਂ ਦੇ ਮਨਾਂ 'ਚ ਇੱਕ ਹੈਗਾ ਨਾ, ਇੱਕ ਅੰਦਰ ਪਿਕਚਰ ਬਣੀ ਹੋ, ਕਿਉਂਕਿ ਅਸੀਂ 200 ਸਾਲ ਗੁਲਾਮ ਰਹੇ ਹਾਂ।
ਬਿਲਕੁਲ ਬਿਲਕੁਲ
ਸਾਡੀ ਮਾਨਸਿਕਤਾ ਜਿਹੜੀ ਆ, ਉਹ ਉੱਥੇ ਬੱਝ ਗਈ ਉਸ ਚੀਜ਼ ਨਾਲ। ਸਾਨੂੰ ਲੱਗਦਾ ਵੀ ਨਹੀਂ ਨਹੀਂ ਨਹੀਂ, ਇਹ ਇਮੀਗ੍ਰੇਸ਼ਨ ਆਫੀਸਰ ਮੇਰਾ ਜਿਹੜਾ ਇਮੀਗ੍ਰੇਸ਼ਨ ਐਡਵਾਈਜ਼ਰ ਆ ਨਾ, ਉਹ ਭਾਜੀ ਮੈਂ ਨੋ ਨੋ, ਮੈਂ ਤਾਂ ਗੋਰੇ ਗੋਰਾ ਹਾਂ।
ਗੋਰਾ ਹੋਣਾ ਚਾਹੀਦਾ।
ਇਦਾਂ ਹੀ ਇਸ ਖੇਤਰ ਦੇ ਵਿੱਚ ਵੀ ਮੈਂ ਕਈ ਵਾਰ ਇਹ ਚੀਜ਼ ਮਹਿਸੂਸ ਕਰਦਾ। ਮੇਰੀ ਇੱਕ ਦੋ ਬੰਦਿਆਂ ਨਾਲ ਗੱਲ ਹੋਈ ਤਾਂ ਉਹਨਾਂ ਨੂੰ ਪਤਾ ਵੀ ਹੈ ਕਿ ਨਹੀਂ ਨਹੀਂ ਵੀ ਆਪਣੇ ਮੁੰਡੇ ਬਹੁਤ ਵਧੀਆ ਕੰਮ ਕਰ ਰਹੇ।
ਬਿਲਕੁਲ ਸਹੀ ਕਹਿੰਦੇ, ਬਿਲਕੁਲ ਸਹੀ ਕਹਿੰਦੇ।
ਉਹ ਨਾ ਨਾ ਭਾਜੀ ਆਪਾਂ ਮੈਂ ਉਹ ਜਿਹੜੀ ਧਾਰਨਾ ਆ, ਉਹਨੂੰ ਤੋੜਨ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਛੋਟੀ ਜਿਹੀ ਗੱਲ 'ਚ ਜਿਹੜੀ ਚੀਜ਼ ਠੋਕ ਵਜਾ ਕੇ ਅਸੀਂ ਪੰਜਾਬੀ ਕਰ ਸਕਦੇ ਹਾਂ ਨਾ, ਉਹ ਕੋਈ ਗੋਰਾ ਵੀ ਨਹੀਂ ਕਰ ਸਕਦਾ।
ਹਾਂ, ਬਿਲਕੁਲ ਸਹੀ।
ਠੀਕ ਹੈ ਜੀ। ਹਾਂ, ਡੈਫੀਨਿਟਲੀ ਇੱਕ ਤੁਹਾਡੀ ਕਪੈਸਿਟੀ, ਇੱਕ ਤੁਹਾਡੇ ਐਟਰੀਬਿਊਟ 'ਚ ਫਰਕ ਆਉਂਦਾ ਹੈ। ਹੁਣ ਮੈਂ ਜੇ ਬੈਂਕਾਂ ਨਾਲ ਗੱਲ ਕਰਨਾ ਹੈ, ਤਾਂ ਹੁਣ ਜਿਹੜਾ ਮੇਰਾ ਉਹਨਾਂ ਨਾਲ ਗੱਲ ਕਰਨ ਦਾ ਸਟਾਈਲ ਹੀ ਪੰਜਾਬੀ ਵਾਲਾ ਹੋਵੇ ਤੇ ਬੈਂਕ ਨੂੰ ਅੱਧੀ ਗੱਲ ਮੇਰੀ ਸਮਝ ਹੀ ਨਾ ਆਵੇ ਕਿ ਮੈਂ ਕਹਿ ਕੀ ਨਾ ਚਾਹ ਰਿਹਾ, ਜਾਂ ਜੋ ਮੈਂ ਲਿਖ ਰਿਹਾ ਬੈਂਕ ਨੂੰ,
ਹਾਂ, ਪਰ ਕਲਾਇੰਟ ਲਈ ਵਧੀਆ, ਬੈਰੀਅਰ ਓਵਰਕਮ ਕਰ ਲਿਆ ਤੁਸੀਂ, ਲੈਂਗੁਏਜ ਬੈਰੀਅਰ ਜਿਹੜਾ ਉਹ ਓਵਰਕਮ ਕਰ ਲਿਆ, ਕਲਾਇੰਟ ਨੂੰ ਤਾਂ ਫਾਇਦਾ।
ਕਲਾਇੰਟ ਨੂੰ ਫਾਇਦਾ। ਲੇਕਿਨ ਇੱਕ ਹੋਰ ਬੈਰੀਅਰ ਵੀ ਹੈ ਨਾ, ਹੋ ਸਕਦਾ ਮੈਨੂੰ ਉਹਨੇ ਲੈਵਲ ਦੀ ਹਲੇ ਇੰਗਲਿਸ਼ ਮੈਂ ਬੋਲ ਨਾ ਸਕਦਾ ਹਾਂ, ਹੋ ਸਕਦਾ ਉਸ ਲੈਵਲ ਦੀ ਮੈਂ ਇੰਗਲਿਸ਼ ਲਿਖ ਨਾ ਸਕਦਾ ਹਾਂ।
ਹਾਂ,
ਹੁਣ ਜੋ ਮੈਂ ਰਿਪਰੈਜ਼ੈਂਟ ਕਰਨਾ, ਕਲਾਇੰਟ ਨੂੰ ਰਿਪਰੈਜ਼ੈਂਟ ਮੈਂ ਬੈਂਕ ਨੂੰ ਕਰਨਾ, ਕਿਉਂਕਿ ਬੈਂਕ ਨੇ ਕਲਾਇੰਟ ਨੂੰ ਦੇਖਿਆ ਨਹੀਂ ਹੋਇਆ।
ਬਿਲਕੁਲ ਸਹੀ,
ਬੈਂਕ ਨੂੰ ਮੈਂ ਪਿਕਚਰ ਦਿਖਾਣੀ ਹੈ, ਮੈਂ ਡਾਇਰੈਕਟਰ ਹਾਂ।
ਤੁਹਾਡੇ ਬਿਹਾਫ ਤੇ ਆ। ਹਾਂ,
ਹੁਣ ਜਦ ਉਹਨੂੰ ਪਿਕਚਰ ਦਿਖਾਣੀ ਹੈ, ਉਹ ਪਿਕਚਰ ਜੇਕਰ ਮੈਂ ਤਰੀਕੇ ਨਾਲ ਨਾ ਦਿਖਾ ਸਕਿਆ ਤੇ ਉਹ ਵੀ ਕਲਾਇੰਟ ਵਾਸਤੇ ਇੱਕ ਧੱਕਾ ਹੈ।
ਯੈਸ,
ਤੇ ਇਸ ਕਰਕੇ ਮੈਨੂੰ ਲੱਗਦਾ ਕਈ ਵਾਰੀ ਕਲਾਇੰਟ ਸੋਚਦਾ ਯਾਰ ਕਿ ਮੈਂ ਉਹ ਗੋਰੇ ਕੋਲ ਹੀ ਜਾਵਾਂ ਕਿਉਂਕਿ ਉਹ ਪਿਕਚਰ ਚੰਗੀ ਤਰ੍ਹਾਂ ਦਿਖਾ ਦੂਗਾ, ਕਿਉਂਕਿ ਦੂਜੇ ਪਾਸੇ ਵੀ ਗੋਰਾ ਹੀ ਬੈਠਾ।
ਹੂੰ ਹੂੰ ਇਹ ਵੀ ਇੱਕ ਕਾਰਨ ਹੈਗਾ।
ਇਹ ਵੀ ਕਾਰਨ ਹੈ। ਲੇਕਿਨ ਤੁਸੀਂ ਹੁਣ ਆਹ ਸੋਚੋ ਕਿ ਇਹ ਤੁਹਾਨੂੰ ਆਪਣੇ ਬੰਦਿਆਂ ਦੇ ਉੱਤੇ ਇਹ ਰਿਸਪੌਂਸਿਬਿਲਟੀ ਤੁਸੀਂ ਆਹ ਦੇਖਣੀ ਹੈ, ਜਿਹੜੇ ਬੰਦੇ ਨੂੰ ਤੁਸੀਂ ਚੂਜ਼ ਕਰਨਾ ਹੈ ਕਿ ਉਹ ਆਹ ਚੀਜ਼ਾਂ ਨੂੰ ਫੁੱਲਫਿਲ ਕਰ ਸਕਦਾ, ਕਿ ਉਹਦਾ ਜਿਹੜਾ ਜੇਕਰ ਜਿੱਦਾਂ ਹੁਣ ਤੁਸੀਂ ਰਿਵਿਊਜ਼ ਪੜ੍ਹ ਰਹੇ ਕਿ ਹਾਂ ਵੀ ਰਿਵਿਊਜ਼ ਦੇ ਵਿੱਚ ਕਿਹੜੇ ਕਿਹੜੇ ਕਮਿਊਨਿਟੀ ਦੇ ਬੰਦੇ ਉਹਦੇ ਨਾਲ ਡੀਲ ਕਰ ਰਹੇ ਆ, ਜੇ ਤੁਹਾਨੂੰ ਪਤਾ ਲੱਗ ਗਿਆ ਕਿ ਉਹਦੇ ਨਾਲ ਮਲਟੀ ਕਲਚਰ ਡੀਲ ਕਰ ਰਿਹਾ, that means ਉਹ ਵੈਲ ਸਫੀਸ਼ੀਐਂਟ ਹੈ ਇਹ ਚੀਜ਼ਾਂ ਨੂੰ ਹੈਂਡਲ ਕਰਨ ਦਾ।
ਯੈਸ ਯੈਸ, ਵੱਡੀ ਗੱਲ, ਵੈਰੀ
ਦੂਜੀ ਗੱਲ, ਆਪਣੇ ਆਪਣੇ ਕਮਿਊਨਿਟੀ ਦੇ ਬੰਦੇ ਇਸ ਪਾਸੇ ਨਹੀਂ ਹੁਣ ਬਹਿ ਗਏ, ਹੁਣ ਬੈਂਕਾਂ ਵਿੱਚ ਵੀ ਆਪਣੀ ਕਮਿਊਨਿਟੀ ਵਾਲੇ ਬੰਦੇ ਬੈਠੇ ਹੋਏ ਆ।
ਬਿਲਕੁਲ ਸਹੀ,
ਤੁਸੀਂ ਹੁਣ ਜਦ ਫਾਈਲ ਜਾਊਗੀ ਉਸ ਐਸਐਫ ਤੇ ਦੂਜੇ ਪਾਸੇ ਵੀ ਉਹ ਬੰਦਾ ਬੈਠਾ, ਲੇਕਿਨ ਉਹ ਵੀ ਉਹਦਾ ਵੈਲ ਸਫੀਸ਼ੀਐਂਟ ਬੰਦਾ ਹੈ ਜਿਹੜਾ ਇੰਗਲਿਸ਼, ਹਿੰਦੀ, ਪੰਜਾਬੀ ਸਾਰਾ ਜਾਣਦਾ।
ਹਾਂ,
ਤੇ ਆਪਣੀ ਕਮਿਊਨਿਟੀ 'ਚ ਉਹ ਬੰਦੇ ਆ ਚੁੱਕੇ ਹੈ, ਇਨਕਲੂਡਿੰਗ ਮਾਈਸੈਲਫ, ਕਿ ਹਾਂ ਜਿਹੜੇ ਤੁਸੀਂ ਟਰਸਟ ਕਰ ਸਕਦੇ ਕਿ ਹਾਂ ਵੀ ਜਿਹੜਾ ਕੰਮ ਗੋਰੇ ਕਰ ਸਕਦੇ, ਜੇ ਉਹ ਗੋਰੇ ਇਕੱਲਾ ਇੱਕ ਗੋਰੇ ਵਾਲਾ ਕੰਮ ਕਰ ਸਕਦੇ ਆ, ਅਸੀਂ ਹਿੰਦੀ, ਪੰਜਾਬੀ, ਮਰਾਠੀ ਵਾਲਾ ਸਾਰਾ ਕੰਮ ਕਰ ਸਕਦੇ ਹਾਂ ਅਲੋਂਗ ਵਿਦ ਗੋਰੇ।
yes, very good, very well said. ਮੈਨੂੰ ਗੁਰਪ੍ਰੀਤ ਇਹ ਵੀ ਜਾਣਕਾਰੀ ਦਿਓ ਕਿ ਜਦੋਂ ਇਹ ਸਾਰੀਆਂ ਗੱਲਾਂ ਅਸੀਂ ਕਰ ਰਹੇ ਹਾਂ, ਮੁਲਕ ਦੇ ਵਿੱਚ ਸਾਡੀ ਵਸੋਂ ਵਾਕਈ ਬਹੁਤ ਨੰਬਰਸ ਗਰੋ ਹੋ ਰਹੇ ਆ, ਤੇ ਪਾਪਾਟੋਇਟੋਏ ਸਾਡਾ ਪਿੰਡ ਆ ਜਿੱਥੇ ਤੁਸੀਂ ਆਪਣਾ ਦਫ਼ਤਰ ਖੋਲ੍ਹਿਆ ਹੋਇਆ।
ਹਾਂਜੀ,
ਆਮ ਤੌਰ ਤੇ ਜਦੋਂ ਲੋਕਾਂ ਨੂੰ ਘਰਾਂ 'ਚ ਜਾ ਕੇ ਵੀ ਮਿਲਣਾ ਪੈ ਸਕਦਾ ਤੁਹਾਨੂੰ, ਸਾਡੇ ਬਹੁਤ ਭੈਣਾਂ ਭਰਾ ਜਿਹੜੇ ਦੋਨੇ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਮੇ ਆਵਰਸ ਕੰਮ ਕਰਦੇ ਆ, ਇਸ ਤਰ੍ਹਾਂ ਦਾ ਕੋਈ ਮੌਕਾ ਜਿਹੜਾ ਜਦੋਂ ਮਿਲਦਾ, ਜਦੋਂ ਤੁਹਾਨੂੰ ਕੋਈ ਭੈਣ ਭਾਈ ਫੋਨ ਕਰਦਾ ਤੇ ਗੁਰੂਵੀਰ ਤੁਸੀਂ ਜੇ ਹੋ ਸਕਿਆ ਤਾਂ ਮੈਨੂੰ ਪਲੀਜ਼ ਘਰੇ ਆ ਕੇ ਸਾਡੀ ਸਮੱਸਿਆ ਦਾ ਹੱਲ ਕਰ ਜਾਓ ਜਾਂ ਵੀ ਘਰ ਆ ਕੇ ਸਾਡੇ ਨਾਲ ਮੀਟਿੰਗ ਕਰ ਲਓ, ਤਾਂ ਇਦਾਂ ਦੇ ਮੌਕੇ ਫਿਰ ਤੁਹਾਡਾ ਐਟੀਟਿਊਡ ਕਿਸ ਤਰ੍ਹਾਂ ਦਾ ਹੁੰਦਾ?
ਬਿਲਕੁਲ। ਦੇਖੋ, ਵੈਸੇ ਮੈਂ ਪ੍ਰੈਫਰ ਕਰਦਾ ਹਾਂ ਕਿ ਜਦ ਆਫਿਸ ਆ ਜਾਓ, ਲੇਕਿਨ ਕਈ ਵਾਰੀ ਕੀ ਹੁੰਦਾ, ਬੰਦੇ ਆਪਣੇ ਜਿਹੜੇ ਭਾਈਚਾਰੇ 'ਚ ਨਾ ਉਹ ਕੰਫਰਟੇਬਲ ਫੀਲ ਕਰਦੇ ਕਿ ਆਪਣੇ ਘਰ ਦੇ ਵਿੱਚ ਹੀ ਬਹਿ ਕੇ ਅਸੀਂ ਇਹ ਗੱਲ ਜਿਹੜੀ ਉਹਨਾਂ ਨੂੰ ਲੱਗਦਾ ਜਿਹੜੀ ਇਹ ਗੱਲ ਅਸੀਂ ਕਰਾਂਗੇ ਉਹ ਦੀਵਾਰ ਸਾਡੇ ਅੰਦਰ ਹੀ ਰਹਿ ਜਾਣੀ ਹੈ, which is fine, ਇੱਕ ਕੰਫਰਟ ਜ਼ੋਨ ਆ ਜਾਂਦਾ ਉਹਨਾਂ ਨੂੰ।
Exactly,
ਤੇ ਜੇਕਰ ਉਹ ਕੰਫਰਟ ਜ਼ੋਨ ਵੀ ਦੇਣਾ ਹੁੰਦਾ ਤੇ
yeah, we don't mind.
We don't mind ਆਪਾਂ ਉਹ, ਕਿਉਂਕਿ ਸਾਡੇ ਵਾਸਤੇ ਮੇਨ ਕਲਾਇੰਟ ਦਾ ਕੰਫਰਟ ਦੇਣਾ ਜ਼ਰੂਰੀ ਹੈ। ਲੇਕਿਨ ਮੈਂ ਜਾਊਂਗਾ, ਜਾਣਾ ਤਾਂ ਹੀ ਹੈ ਜਦ ਤੱਕ ਮੈਨੂੰ ਪਹਿਲਾਂ ਇੱਕ ਵਾਰੀ ਫੋਨ ਤੇ ਮੈਨੂੰ ਸਮਝਣਾ ਪੈਂਦਾ ਕਿ ਉਹ ਡੀਲ ਹੈ ਕੀ, ਕਿਉਂਕਿ ਜੇ ਫੋਨ ਤੇ ਮੈਨੂੰ ਡੀਲ ਸਮਝ ਨਹੀਂ ਆਊਗੀ ਤੇ ਮੇਰੇ ਜਾਣ ਦਾ ਵੀ ਫਾਇਦਾ ਨਹੀਂ।
ਹਾਂ, ਬਿਲਕੁਲ ਸਹੀ।
ਤੇ ਹੁੰਦਾ ਕੀ ਹੈ, ਮੈਂ ਕਸਟਮਰ ਨੂੰ ਇੰਨਾ ਆਪਣੇ ਨਾਲ ਖੋਲ ਲੈਣਾ, ਉਹਦੇ ਮੇਰੇ ਨਾਲ ਖੋਲ ਲੈਣਾ ਮੀਨਸ ਮੇਰੇ ਨਾਲ ਉਹ ਕਨੈਕਟੀਵਿਟੀ ਬਣ ਜਾਂਦੀ ਉਹਦੀ ਫੋਨ ਤੇ।
Very good.
ਉਹ ਜਦ ਮੇਰੇ ਨਾਲ ਉਹ ਪਹਿਲੀ ਵਾਰੀ ਫੋਨ ਤੇ ਖੁੱਲ ਜਾਂਦਾ, ਫਿਰ ਮੈਨੂੰ ਲੱਗਦਾ ਘਰ 'ਚ ਜਾਣ ਦੀ ਵੀ ਲੋੜ ਨਹੀਂ ਪੈਂਦੀ, ਕਿਉਂਕਿ ਉਹਨੂੰ ਇਹ ਪਤਾ ਲੱਗਦਾ ਹੁਣ ਸਿਰਫ ਅਪਰੂਵਲ ਹੀ ਆਊਗਾ। ਉਹ ਇਸ ਕਰਕੇ ਘਰ ਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ, ਜਿਹੜੀ ਪਹਿਲੀ ਫੋਨ ਤੇ ਗੱਲ ਹੋ ਜਾਂਦੀ ਹੈ।
ਹਾਂ ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਵਿਨੇ ਰਾਇਜ਼ਾਦਾ ਤੁਹਾਡੀ ਇਸ ਗੱਲਬਾਤ ਨੂੰ ਪਸੰਦ ਕਰ ਰਿਹਾ। ਤੇ ਮੈਨੂੰ ਇਹ ਵੀ ਦੱਸੋ ਵੀ ਆਖਰ ਦੇ ਵਿੱਚ ਸਾਡੇ ਜਿਹੜੇ ਮਿੱਤਰ ਪਿਆਰੇ ਹੁਣ ਸਕਰੀਨ ਦੇ ਉੱਤੇ ਸਾਰੀਆਂ ਡਿਟੇਲਾਂ ਦੇਖ ਰਹੇ ਆ, ਮੈਂ ਵਾਰ-ਵਾਰ ਇਹ ਤਾਂ ਕਹੀ ਜਾਣਾ ਕਿ ਬੰਦਾ ਬਹੁਤ ਝਟਪਟ ਕੰਮ ਕਰਾਉਣ ਦਾ ਤੇ ਨਿਊਜ਼ੀਲੈਂਡ ਦੇ ਜਿਹੜੇ ਵਰਕ ਐਥਿਕਸ ਆ ਉਹਨਾਂ ਨੂੰ ਹਮੇਸ਼ਾ ਆਪਣੀ ਹਿੱਕ ਨਾਲ ਲਾ ਕੇ ਰੱਖਦਾ।
ਪ੍ਰਾਇੋਰਟੀ ਤੇ ਰੱਖਦਾ।
ਤੇ ਮੈਨੂੰ ਦੱਸੋ ਵੀ ਜਿਹੜੇ ਕੇਸ ਦੀਆਂ ਪ੍ਰਾਇਓਰਟੀਜ਼ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਵੀ ਅਲੱਗ-ਅਲੱਗ ਕੇਸ ਸਿਨੈਰੀਓ ਸਾਹਮਣੇ ਆ ਰਹੇ ਆ, ਇਸ ਵਕਤ ਜਿਹੜੀ ਟ੍ਰੈਂਡ ਆ, ਕਿਉਂਕਿ OCR ਲਗਾਤਾਰ ਤੁਹਾਡੀ ਪ੍ਰੈਡਿਕਸ਼ਨ ਦੇ ਮੁਤਾਬਕ ਹੇਠਾਂ ਜਾ ਰਹੇ ਆ, ਇੱਕ ਹੋਰ ਹੁਣ ਅੱਗੇ ਚੱਲ ਕੇ ਮਈ ਦੇ ਵਿੱਚ OCR ਜਿਹੜਾ ਰਿਵਿਊ ਹੋਣਾ ਜੀ, ਕੀ ਉਮੀਦਾਂ ਰੱਖੀ ਆਪਾਂ?
ਮਈ ਜਾਣੇ I think 0.20 ਤੋਂ 0.30, ਜਿੱਦਾਂ ਲਾਸਟ ਟਾਈਮ ਮੈਂ ਕਿਹਾ ਸੀ, ਦੁਬਾਰਾ ਇੱਕ ਡ੍ਰੌਪ ਆਉਣਾ ਚਾਹੀਦਾ ਉਹਦੇ ਚ।
ਯੈਸ, ਲੋਕਾਂ ਦਾ ਸਾਹ ਸੌਖਾ ਹੋ ਜਾਊਗਾ।
ਸਾਹ ਸੌਖਾ ਹੋਣਾ ਸ਼ੁਰੂ ਹੋ ਗਿਆ ਲੋਕਾਂ ਦਾ, ਕਾਫੀ ਫਰਕ ਪੈ ਗਿਆ। ਰਿਟੇਲ ਇੰਡਸਟਰੀ ਚੱਕ ਰਹੀ ਹੈ, ਹਰ ਬਿਜ਼ਨਸ, ਹਰ ਚੀਜ਼ ਨੂੰ ਫਰਕ ਪੈਣ ਲੱਗ ਗਿਆ ਜਿੱਦਾਂ।
ਯੈਸ।
ਤੇ ਉਹ it's a sign ਕਿ ਜਿਹੜੇ ਜਿਨ੍ਹਾਂ ਇਹਨਾਂ ਦੀ ਮਾਰਗੇਜ ਰਿਵਿਊ ਹੋ ਕੇ ਬਾਹਰ ਆਈ ਜਾ ਰਹੀ ਹੈ, ਜੋ ਰਿਵਿਊ ਸਾਡੇ ਤੋਂ ਕਰਾ ਕੇ ਐਜ਼ ਅ ਰੀਫਿਕਸ ਕਰੀ ਜਾਂਦੇ ਆ, ਬਹੁਤ ਜਿਸ ਟਾਈਮ ਮਾਰਕੀਟ 'ਚ ਹੋ ਰਿਹਾ ਜਿਹੜਾ ਇਸ ਬੈਂਕ ਤੋਂ ਉਸ ਬੈਂਕ, ਉਸ ਬੈਂਕ ਤੋਂ ਤੀਜੇ ਬੈਂਕ, ਮਤਲਬ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਉਹਦੇ ਨਾਲ ਲੋਕਾਂ ਦੇ ਸਾਹ ਕਾਫੀ ਸੌਖੇ ਹੋ ਗਏ।
ਮੈਨੂੰ ਇਹ ਵੀ ਦੱਸੋ ਵੀ ਜਦੋਂ ਬੈਂਕ ਟੂ ਬੈਂਕ ਤੁਸੀਂ ਬਹੁਤ ਸਹਿਜੇ ਕਹਿ ਦਿੱਤਾ ਕਿ ਇੱਕ ਬੈਂਕ ਤੋਂ ਦੂਜੇ ਬੈਂਕ ਦੇ ਵਿੱਚ, ਆਮ ਲੋਕ ਇਸ ਗੱਲੋਂ ਥੋੜਾ ਜਿਹਾ ਹੈਜ਼ੀਟੇਸ਼ਨ ਫੀਲ ਕਰਦੇ ਹਨਾ, ਕਿੰਨਾ ਕੁ ਖਲਜਗਣਾ ਇਹ, ਕਿੰਨਾ ਕੁ ਔਖਾ ਪ੍ਰੋਸੈਸ ਆ,
ਝਿਜਕ ਜਾਂਦੇ ਆ, ਝਿਜਕ ਜਾਂਦੇ, ਬਿਲਕੁਲ। ਮੈਂ ਹਲੇ ਕੱਲ,
ਤੇ ਜੇ ਚਾਰ ਪੈਸੇ ਬਚਦੇ ਆ ਤਾਂ ਔਖਾ ਤਾਂ ਕੁਝ ਨਹੀਂ ਹੈ।
ਬਿਲਕੁਲ, ਕੱਲ ਮੈਂ ਇੱਕ ਮਤਲਬ ਇੱਕ ਆਪਣੇ ਕਲਾਇੰਟ ਨੂੰ ਇੱਕ ਹੋਰ ਦੂਜੇ ਆਪਣੇ ਐਜ਼ ਏ ਰੇਡੀਓ ਤੇ ਅਸੀਂ ਉਹਨਾਂ ਨੂੰ ਲੈ ਕੇ ਗਏ ਆਪਣੇ ਕਰਨ ਵਾਸਤੇ ਕਿ ਹਾਂ ਵੀ ਸਾਡੇ ਦੱਸੋ ਕਿ ਰੀਫਾਈਨੈਂਸ ਦਾ ਪ੍ਰੋਸੈਸ ਤੁਹਾਡਾ ਕਿੱਦਾਂ ਰਿਹਾ। ਉਹ ਕਹਿੰਦਾ ਮੈਨੂੰ ਇੰਨਾ ਔਖਾ ਲੱਗਦਾ ਸੀ, ਮੈਂ ਸੋਚਿਆ ਸੀ ਕਿ ਪਤਾ ਨਹੀਂ ਕਰਾਂ ਨਾ ਕਰਾਂ, ਇਹ ਕਰਾਂ।
ਹਾਂ,
ਕਹਿੰਦਾ ਮੈਂ ਗੁਰੂ ਨੇ ਜਦ ਮੈਂ ਇੱਕ ਵਾਰੀ ਗੱਲ ਕੀਤੀ, ਹਾਲੇ ਤੱਕ ਗੁਰੂ ਨੂੰ ਮਿਲਿਆ ਨਹੀਂ ਉਹ, ਲੇਕਿਨ ਉਹਦਾ ਬੈਂਕ ਟੂ ਬੈਂਕ ਚੇਂਜ ਵੀ ਹੋ ਗਿਆ, ਘਰੇ ਬੈਠਾ ਆ, ਕੁਝ ਹੋਇਆ ਨਹੀਂ, ਘਰੇ ਬੈਠਾ ਹੈ, ਬੈਂਕ ਟੂ ਬੈਂਕ ਚੇਂਜ ਹੋ ਗਿਆ, ਅਕਾਊਂਟ 'ਚ ਉਹਦੇ $6,500 ਐਕਸਟਰਾ ਆਇਆ ਇੱਕ ਕੈਸ਼ਬੈਕ ਦੇ ਮਤਲਬ।
ਵੈਰੀ ਗੁੱਡ,
ਜਿੰਨੇ ਉਹਦੀ ਗੱਡੀਆਂ ਦੇ ਲੋਨ ਸੀ, 40,000 ਦਾ ਇੱਕ ਗੱਡੀ ਸੀ, 45,000 ਦੀ ਇੱਕ ਹੋਰ ਗੱਡੀ ਸੀ, 10,000 ਦੇ ਕ੍ਰੈਡਿਟ ਕਾਰਡ ਸੀ, ਉਹ ਸਾਰਿਆਂ ਦੀ ਵੱਖ-ਵੱਖ ਪੇਮੈਂਟ ਜਾ ਰਹੀ ਸੀ। ਸਟਰਗਲ ਵੀ ਕਰ ਰਿਹਾ ਸੀ, ਸਟਰਗਲ ਇਨ ਸੈਂਸ ਕਿ ਹਾਂ ਵੀ ਕਿਉਂਕਿ ਕਾਫੀ ਤੱਕ ਹਰ ਪੇਮੈਂਟਾਂ ਵਧੀਆਂ ਹੋਈਆਂ, ਤੇ ਉਹ ਸਾਰਾ ਇੱਕ ਹੋਮ ਲੋਨ 'ਚ ਹੀ ਕਰਕੇ ਉਹਨੂੰ ਇਕੁਇਟੀ ਵੀ ਉਹਦੀ ਉੱਥੇ ਰੱਖੀ ਕਿ 80% ਤੇ ਜੇ ਅੱਗੇ ਫਿਊਚਰ ਹੋਰ ਘਰ ਵੀ ਲੈਣਾ ਕੋਈ ਲੈ ਸਕਦਾ, ਲੇਕਿਨ ਉਹਨੂੰ ਉੱਥੇ ਹੀ ਉਨੀ ਇਕੁਇਟੀ ਦੇ ਨਾਲ ਉਹਨੂੰ ਘੁਮਾ ਕੇ ਬੈਂਕ ਚੇਂਜ ਕੀਤਾ, A to B bank ਲੈ ਗਏ।
ਆਬਵੀਅਸਲੀ। ਵੈਰੀ
ਘਰੇ ਬੈਠੇ ਬੈਠੇ ਉਹਨੂੰ ਨਾ ਵਕੀਲ ਵੀ ਉਹਨੂੰ ਭੇਜਤਾ ਕਿ ਆ ਇਹਦੇ ਨਾਲ ਗੱਲ ਕਰ ਲੈ, ਬਾਕੀ ਹੋਰ ਕੰਮ ਤੇ ਸਾਰਾ ਅਸੀਂ ਕਰਤਾ ਸੀ, ਅਕਾਊਂਟ ਵੀ ਸਾਰੇ ਫੋਨ ਤੇ ਬੈਠੇ ਬੈਠੇ ਖੁੱਲ ਗਏ, ਤੇ ਮੇਰੇ ਨਾਲ ਵੀ ਫੋਨ ਤੇ ਗੱਲ ਹੋਈ, ਹਲੇ ਤੱਕ ਮਿਲਿਆ ਮੈਨੂੰ ਵੀ ਨਹੀਂ ਹੈਗਾ ਉਹ।
ਜੀ, ਵੈਰੀ ਗੁੱਡ। ਅੱਛਾ, ਚਲੋ ਜੀ, ਮੈਂ ਉਮੀਦ ਕਰਦਾ ਕਿ ਘੱਟੋ ਘੱਟ ਡੋਨਟਸ ਦਾ ਇੱਕ ਡੱਬਾ ਜਿਹੜਾ ਮਿੱਠਾ ਤਾਂ, ਕਿਉਂਕਿ ਗੁਰਪ੍ਰੀਤ ਘੱਟ ਖਾਂਦੇ ਅੱਜ ਕੱਲ੍ਹ, ਭਾਰ ਘਟਾਉਣ ਦੀ ਕੋਸ਼ਿਸ਼ ਨੇ, ਡੋਨਟਸ ਦਾ ਇੱਕ ਡੱਬਾ ਜ਼ਰੂਰ ਪਹੁੰਚਾ ਦੇਣ ਤੁਹਾਨੂੰ ਤੇ ਨਾਲੇ ਮੁਬਾਰਕਾਂ ਦੇ ਜਾਣ ਵੀ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਆ।
ਬਿਲਕੁਲ, ਦੇਖੋ ਆਪਣੇ ਬਿਲਕੁਲ ਜਿਹੜੇ ਕਸਟਮਰਸ ਹੈ ਉਹ ਰਿਗਾਰਡ ਬਹੁਤ ਕਰਦੇ ਆ। ਉਹ ਮਤਲਬ ਹੁਣੇ ਮੈਨੂੰ ਲੱਗਦਾ ਉਹਦਾ ਜਿਹੜਾ ਰੀਫਾਈਨਾਂਸ ਹੁਣ
ਵੈਰੀ ਗੁੱਡ,
ਇਸੀ ਵੀਕ ਸੈਟਲ ਹੋਣਾ ਹੈ।
ਅੱਛਾ
ਤੇ ਉਹ ਬੇਸਿਕਲੀ ਉਹਦਾ ਮੈਨੂੰ ਲੱਗਦਾ ਰਿਵਿਊ ਵੀ ਆਉਣ ਵਾਲਾ। ਉਹ ਇੰਨਾ ਮਤਲਬ ਇੰਨਾ ਭਾਵੁਕ ਬੰਦਾ ਹੈ ਕਿ ਉਹ ਕਹਿੰਦਾ, ਉਹ ਸੋਚ ਰਿਹਾ ਕਿ ਹੋ ਕਿੱਦਾਂ ਗਿਆ ਭਾਜੀ, ਮੈਂ ਤੇ ਇੰਨਾ ਔਖਾ ਸੋਚਦਾ ਸੀ ਇਹਨੂੰ, ਆਪਣੇ ਫੀਜੀ ਤੋਂ ਹੈਗੇ ਬਟ ਕਹਿੰਦਾ ਮੈਂ ਇੰਨਾ ਸੌਖਾ ਔਖਾ ਸੋਚ ਰਿਹਾ ਸੀ ਕਿ ਇੰਨਾ ਸੌਖਾ ਹੋ ਕਿੱਦਾਂ ਗਿਆ।
ਜੀ, ਵੈਰੀ,
ਤੇ it is very, ਮਤਲਬ ਜਿਹੜੇ ਬੰਦੇ ਆਪਣੇ, ਮੇਰੇ ਤੁਹਾਡਾ ਕੁਐਸਚਨ ਨੂੰ ਆਨਸਰ ਕਿ ਜਿਹੜੀ ਚੀਜ਼ ਨੂੰ ਇਹ ਸੋਚਦੇ ਕਿ ਬਹੁਤ ਔਖਾ ਪ੍ਰੋਸੈਸ ਹੈ, it is not, ਸੌਖਾ ਕਰ, simple as that's where logic stands.
ਉਹ ਤੁਸੀਂ ਸੌਖਾ ਕਰ ਦਿੰਦੇ। That is why Logic Finance is there. ਹਾਂ, ਬਿਲਕੁਲ ਬਿਲਕੁਲ। ਆ ਜਰਨੈਲ ਸਿੰਘ ਹਜ਼ਾਰਾ ਹੁਣੀ ਜਿਹੜੇ ਹੇਸਟਿੰਗਸ ਤੋਂ ਜੁੜੇ ਹੋਏ ਆ ਔਰ ਗੁਰੂ ਘਰ ਦੇ ਮੁੱਖ ਸੇਵਾਦਾਰ ਆ ਤੇ ਆਪ ਵੀ ਉਹ ਰੀਅਲ ਏਸਟੇਟ ਇੰਡਸਟਰੀ ਦੇ ਵਿੱਚ ਲੰਮੇ ਸਮੇਂ ਤੋਂ ਨੇ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ।
ਸਤਿ ਸ਼੍ਰੀ ਅਕਾਲ ਜੀ ਸਾਹਿਬ।
ਤੇ ਸੋਨਾ ਬੱਲ ਹੁਣੀ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਮੇਰੇ ਔਰਚਰਡ ਦਾ ਲੋਨ ਰੀਫਾਈਨਾਂਸ ਕਰਾਉਣਾ, can they do that? ਲਓ ਜੀ, ਉਹਨਾਂ ਦੇ ਔਰਚਰਡ ਦਾ ਲੋਨ ਰੀਫਾਈਨਾਂਸ ਕਰਾਉਣਾ, ਕੈਟੀ ਕੈਟੀ ਤੋਂ ਸੋਨਾ ਬੱਲ ਹੁਣੀ।
ਲੈ ਫਿਰ ਜਿੱਥੇ ਮਰਜੀ, ਨਿਊਜ਼ੀਲੈਂਡ ਜਿੱਥੇ ਮਰਜੀ ਭਾਜੀ, ਸੋਨਾ ਭਾਜੀ, ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਗਿਵ ਮੀ ਅ ਕਾਲ, ਫਿਰ ਆਪਾਂ ਇਸ ਬਾਰੇ ਗੱਲ ਕਰਦੇ ਹਾਂ।
ਹਾਂਜੀ ਜੀ, ਸਕਰੀਨ ਦੇ ਉੱਤੇ ਨੰਬਰ ਆ ਗਿਆ ਜੀ ਤੇ ਇਹਦੇ ਬਾਰੇ ਚਰਚਾ ਜਿਹੜੀ ਆ ਉਹ ਜ਼ਰੂਰ ਕਰਨਗੇ ਤੇ ਮੈਂ ਵੀ ਤੁਹਾਨੂੰ ਉਹਨਾਂ ਦਾ ਨੰਬਰ ਜਿਹੜਾ ਪਾਸ ਔਨ ਕਰ ਦੂੰਗਾ, ਮੇਰੇ ਖਿਆਲ ਮੇਰੇ ਕੋਲ ਹੈ। ਤੇ ਪ੍ਰਮਾਤਮਾ ਕਰੇ ਇਹਦੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਜੇ ਤੁਸੀਂ ਚੜ੍ਹਦੀ ਕਲਾ 'ਚ ਰਹੋਗੇ ਤਾਂ ਜਿਨ੍ਹਾਂ ਲੋਕਾਂ ਨਾਲ ਤੁਸੀਂ ਕਨੈਕਟ ਹੋਵੋਗੇ ਉਹ ਵੀ ਚੜ੍ਹਦੀ ਕਲਾ 'ਚ ਹੋਣਗੇ, ਚੰਗਿਆਈ ਦਾ ਪਸਾਰ ਹੋਵੇ।
Thank you. ਉਹੀ ਚੀਜ਼ ਹੈ ਸਰ, ਬਿਲਕੁਲ ਬਿਲਕੁਲ। ਜੇ ਅਸੀਂ ਗਰੋ ਕਰਾਂਗੇ, ਜੇ ਸਾਡਾ ਕਲਾਇੰਟ ਗਰੋ ਕਰਦਾ ਆ, ਤਾਂ ਅਸੀਂ ਗਰੋ ਕਰਦੇ ਹਾਂ, ਰੌਣਕ ਰਹਿੰਦੀ ਹੈ।
ਯੈਸ, ਤੁਹਾਡੇ ਚਿਹਰੇ ਤੇ ਵੀ ਰੌਣਕਾਂ।
ਔਰ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਜਦ ਡਿਕਲਾਈਨ ਤੋਂ ਜਿਹੜਾ ਅਪਰੂਵ ਕਰਾਉਣ ਦਾ ਜਿਹੜਾ ਨਜ਼ਾਰਾ ਹੈ ਨਾ, ਉਹ ਟੋਟਲੀ ਡਿਫਰੈਂਟ ਹੈ। ਉਹ ਮਤਲਬ ਤੁਹਾਡੀ ਦਿਨ ਸਿੱਧ ਲੈ ਇਹ ਤੋਂ ਵੀ ਉੱਪਰ ਹੀ ਚਲਿਆ ਜਾਂਦਾ ਭਾਈ।
ਉਹ ਇੱਕ ਵਾਰ ਦਾ ਬੰਦਾ ਐ ਕਰਦਾ ਜਾ ਕੇ।
ਚੀਕਾਂ ਦੀ ਆਫਿਸ 'ਚ ਐ ਚੀਕਾਂ ਨਿਕਲਦੀਆਂ ਕਿ ਹਾਂ ਵੀ ਲੈ ਵੀ ਉਹ ਚੀਜ਼ ਕਰਤੀ ਜਿਹੜੀ ਹੋਣੀ ਨਹੀਂ ਸੀ, ਹਨਾ। ਉਹ ਚੀਜ਼ ਦਾ ਜਿਹੜਾ ਨਜ਼ਾਰਾ ਫਿਰ ਉਹੀ ਜੇ ਹਾਂ ਜਿਹੜੀ ਟੀਮ ਨੂੰ ਤੁਸੀਂ ਹਰਾਤਾ, ਜਿਹੜੀ ਸਾਡੀ ਟੀਮ ਵੀ ਬਹੁਤ ਤਕੜੀ ਹੈ, ਉਹਨੂੰ ਜਦ ਤੁਸੀਂ ਹਰਾਇਆ ਤੇ ਫਿਰ ਉਹਦਾ ਨਜ਼ਾਰਾ ਵੱਖਰਾ ਹੀ ਆਉਂਦਾ
ਹਾਂ, ਕੀ ਬਾਤ ਹੈ ਜੀ। ਸਿੱਖ ਖੇਡਾਂ ਦਾ ਜਿਹੜਾ ਦ੍ਰਿਸ਼ ਆ ਮੇਰੀਆਂ ਅੱਖਾਂ ਅੱਗੇ ਸੁਰਜੀਤ ਕਰਤਾ।
ਕਰ।
Thank you very much, ਬਹੁਤ ਖੁਸ਼ੀ ਵਾਲੀ ਗੱਲ ਆ। ਹੇਸਟਿੰਗਸ ਤੋਂ ਟੀਨੂ ਰੀਨਾ ਮੁਲਤਾਨੀ ਹੁਣੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ ਤੇ ਵਧੀਆ ਗੱਲ ਆ ਜੀ, ਦੇਸ਼ ਦੇ ਦੂਰ ਦਰਾਡੇ ਹਿੱਸਿਆਂ ਦੇ ਵਿੱਚ ਜਿੱਥੇ ਕਿਤੇ ਵੀ ਇਸ ਗੱਲਬਾਤ ਨੂੰ ਕੋਈ ਦੇਖਦਾ, ਪਸੰਦ ਕਰਦਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਤੁਹਾਡੀਆਂ ਸੇਵਾਵਾਂ ਲੈਣ ਦੇ ਲਈ ਸਮਝ ਲਓ ਤਿਆਰੀ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਇਕੱਲੇ ਪਾਪਾ ਟੋਏ ਦੇ ਵਿੱਚ ਨਹੀਂ, ਦੇਸ਼ ਕਿਤੇ ਵੀ ਤੁਸੀਂ 0800 564 424 nation wide toll free number ਦੇ ਉੱਤੇ, ਜਾਂ ਜੇ ਤੁਸੀਂ ਫੋਨ ਦੇ ਉੱਤੇ ਨਹੀਂ ਕੰਫਰਟੇਬਲ, ਈਮੇਲ ਵੀ ਕਰੋ info@logicfinance.co.nz। ਇਸ ਗੱਲਬਾਤ ਨੂੰ ਅੱਜ ਸ਼ਾਮ ਨੂੰ ਅਸੀਂ ਰੀਬ੍ਰੋਡਕਾਸਟ ਕਰਾਂਗੇ ਅਤੇ ਅਗਲੇ ਮਹੀਨੇ ਬਿਲਕੁਲ ਵੱਖਰੇ ਵਿਸ਼ੇ ਦੇ ਉੱਤੇ ਇਹਨਾਂ ਦੇ ਨਾਲ ਚਰਚਾ ਹੋਏਗੀ। ਜਦ ਤੱਕ ਉਮੀਦ ਕਰਦੇ ਹਾਂ ਕਿ OCR ਦਾ ਵੀ ਕੱਟੀ ਕੱਟਾ ਜਿਹੜਾ ਨਿਕਲ ਜਾਣਾ ਤੇ ਲੋਕ ਜਿਹੜੇ ਆ ਉਹਨਾਂ ਨੂੰ ਥੋੜਾ ਜਿਹਾ ਹੋਰ ਮੈਨੂੰ ਲੱਗਦਾ ਵੀ ਜ਼ਿੰਦਗੀ ਉਹਨਾਂ ਦੀ ਸੌਖੀ ਹੋ ਜਾਏਗੀ।
ਨਿਕਲ ਜਾਓ ਜੀ, ਬਿਲਕੁਲ ਫਰਕ ਪੈ ਰਿਹਾ, ਚੇਂਜ ਹੋਣ ਲੱਗ ਗਿਆ।
ਵੈਸੇ ਹੁਣ ਵੀ ਮੈਂ ਮਹਿਸੂਸ ਕਰਦਾ ਮਾਹੌਲ ਜਿਹੜਾ ਪੋਜ਼ਿਟਿਵ ਹੋ ਰਿਹਾ। ਹਾਂਜੀ, ਆਖਿਰ ਕੋਈ ਅਜਿਹਾ ਗੁਰਮੰਤਰ ਜਿਹੜਾ ਸਾਡੇ ਸੁਣਨ ਵਾਲੇ ਸਰੋਤਿਆਂ ਨੂੰ ਤੁਸੀਂ ਦੇਣਾ ਚਾਹੋ, ਤੁਹਾਨੂੰ ਖੁੱਲ੍ਹੀ ਛੁੱਟੀ ਹੈ।
ਹਾਂਜੀ ਜੀ। ਤੇ ਗੁਰਮੰਤਰ ਜੀ ਸਿੰਪਲ ਕਿ ਜਿਹੜੀ ਲਾਈਫ, ਇਹ ਇੱਕ ਲਾਈਫ ਦਾ ਇੱਕ ਚੈਪਟਰ ਹੈ, ਅਸੀਂ ਹਰ ਰੋਜ਼ ਇੱਕ ਨਵਾਂ ਇੱਕ ਚੈਪਟਰ ਹੀ ਸਟਾਰਟ ਕਰਦੇ ਹਾਂ ਤੇ ਲਾਈਫ 'ਚ ਕਈ ਚੀਜ਼ਾਂ ਔਖੀਆਂ ਆਉਂਦੀਆਂ ਵੀ ਹੈ, ਠੀਕ ਹੈ, ਪਰਵਾਹ ਨਹੀਂ ਕਰਨੀ, ਉਹਨੂੰ ਬੇਸਿਕਲੀ ਨਿਕਲਣਾ ਕਿੱਦਾਂ।
ਪਰ ਡਰਨਾ ਨਹੀਂ, ਪਰਵਾਹ ਨਹੀਂ ਕਰਨੀ, ਇਹ ਦੇਖਣਾ ਵੀ ਨਿਕਲਣਾ ਕਿੱਦਾਂ ਉਹ ਚੋਂ।
ਔਰ ਹਰ ਚੀਜ਼ ਦਾ ਇਹ ਇੱਕ ਗੁਰਮੰਤਰ ਹੈ, ਇਹ ਚੀਜ਼ ਮੈਂ ਕਹਿ ਸਕਦਾ ਕਿ ਹਰ ਚੀਜ਼ ਦਾ ਨਾ ਇੱਕ ਸੋਲੂਸ਼ਨ ਹੈਗਾ ਆ, ਉਹ ਕਿਤੇ ਨਾ ਕਿਤੇ ਬੈਠਾ ਆ।
ਹਾਂ, ਆਹ
ਹੁਣ ਅੱਖਾਂ ਦੇ ਅੱਗੇ ਨਹੀਂ ਹੋ ਸਕਦਾ, ਉਹਨੂੰ ਲੱਭਣਾ ਪੈਣਾ।
Very good. ਤਦੇ ਹੀ ਸਿਆਣੇ ਕਹਿੰਦੇ ਹੁੰਦੇ ਨਾ ਵੀ ਜੇ ਇੱਕ ਦਰਵਾਜ਼ਾ ਬੰਦ ਹੁੰਦਾ ਤਾਂ ਉੱਪਰ ਵਾਲਾ ਨੌ ਦਰਵਾਜ਼ੇ ਹੋਰ ਖੋਲ੍ਹ ਦਿੰਦਾ। ਇਹ ਵੱਖਰੀ ਗੱਲ ਆ ਵੀ ਕਈ ਵਾਰੀ ਅਗਲੇ ਮੋੜ ਦੇ ਉੱਤੇ ਉਹ ਦਰਵਾਜ਼ਾ ਹੁੰਦਾ ਤੇ ਮੋੜ ਦੇ ਇੱਧਰਲੇ ਪਾਸੇ ਅਸੀਂ ਖੜੇ ਹੁੰਦੇ ਹਾਂ।
ਅਸੀਂ ਖੜੇ।
ਇਹਦੇ 'ਚ ਕੋਈ ਸ਼ੱਕ ਨਹੀਂ। Thank you very much. Logic Finance ਤੋਂ ਗੁਰੂ ਕੰਦੋਲਾ ਸਾਡੇ ਨਾਲ ਗੱਲਬਾਤ ਕਰ ਰਹੇ ਸਨ। OCR ਹੋਰ ਘਟਾਉਣ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ। ਜਿਹੜੇ ਕੇਸ ਕੋਈ ਵੀ ਹੱਥ ਨਹੀਂ ਪਾਉਂਦਾ, ਉਹਨਾਂ ਕੇਸਾਂ ਨੂੰ ਲੌਜਿਕ ਫਾਈਨਾਂਸ ਤੋਂ ਗੁਰੂ ਕੰਦੋਲਾ ਨੇ ਹੱਥ ਪਾਉਂਦੇ ਆ, ਪੱਟ ਤੇ ਥਾਪੀ ਮਾਰ ਕੇ ਚੁਣੌਤੀ ਨੂੰ ਪ੍ਰਵਾਨ ਕਰਦੇ ਆ, ਕਿਉਂਕਿ ਮੁੰਡਾ ਭੰਗੜਾ ਵੀ ਬਹੁਤ ਸੋਹਣਾ ਪਾਉਂਦਾ ਤੇ ਹਾਕੀ ਵੀ ਬਹੁਤ ਸੋਹਣੀ ਖੇਡਦਾ। ਜਿਹੜੇ ਇਦਾਂ ਦੇ ਬੰਦੇ ਹੁੰਦੇ, ਹਰਫਨ ਮੌਲਾ ਹੁੰਦੇ ਆ। ਇਹਨਾਂ ਤੋਂ ਉਮੀਦਾਂ ਬਹੁਤ ਆ, ਲੇਕਿਨ ਇਹਨਾਂ ਉਮੀਦਾਂ ਨੂੰ ਬੂਰ ਪਾਉਣ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਬਹੁਤ ਲਾਜ਼ਮੀ। ਇਸ ਨਾਲ ਹੀ ਮੈਨੂੰ ਦਿਓ ਆਗਿਆ। ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ।
Thank you, thank you.
ਸ਼ੁਕਰੀਆ ਜੀ।
Thank you, thank you.
ਦੋਸਤੋ, ਇਹਨਾਂ ਦਾ ਇੱਕ ਸੰਦੇਸ਼ ਤੁਹਾਡੇ ਨਾਲ ਸਾਂਝਾ ਕਰਦੇ।